ਉਹ ਤੇਰੇ ਜਾਣ ਮਗਰੋਂ ਨਾ ਸਾਰੇ ਮਜ਼ਾਕ ਉਡਾਉਂਦੇ ਨਾ ਅਗਲੇ।
ਕਿਉਂ ਉਡਾਉਂਦੇ ਮਜ਼ਾਕ?
ਹਾਂ ਬਸ ਰਹਿਣ ਦਿਆ ਕਰ ਮੰਮੀ।
ਉਹ ਸਾਡਾ ਅਗਲੇ ਮਜ਼ਾਕ ਉਡਾਉਂਦੇ ਆ ਮਾਂ, ਤੂੰ ਗੱਲ ਨੂੰ ਸਮਝ।
ਆ ਲੋ ਜੀ ਚਾਹ। ਠੰਡ ਬਹੁਤ ਹੋਈ ਪਈ ਆ ਹਨਾ।
ਹੋਰ
ਹੋਰ
ਮੰਮੀ ਕਿੱਥੇ ਗਈ ਐ?
ਇੱਥੇ ਗਈ ਹੋਣੀ, ਤੁਹਾਨੂੰ ਪਤਾ ਤਾਂ ਹੈਗਾ ਗਾ, ਫੁਕਰੀ ਬਾਹਲੀ ਹੈਗੀ, ਲੱਗ ਬੈਠੀ ਹੋਣੀ ਹੈ ਕਿਸੇ ਕੋਲੇ ਫੁਕਰੀਆਂ ਮਾਰਦੀ।
ਮੰਮੀ ਦਾ ਵੀ ਨਾ ਬਸ।
ਹਾਂ, ਬੈਠੀ ਹੋਣੀ ਹੈ ਕਿਸੇ ਕੋਲ, ਮਾਰੀ ਜਾਂਦੀ ਹੋਣੀ ਫੁਕਰੀਆਂ, ਤੁਹਾਨੂੰ ਪਤਾ ਤਾਂ ਹੈਗਾ ਉਹਦਾ ਕਹਿਰ ਜੀ ਉਹ।
ਚਾਹ ਪੀ ਲੈ, ਚਾਹ ਜੋ ਤੇਰੀ ਵੀ। ਮੰਮੀ ਵੀ ਕਿੰਨੇ ਵਾਰ ਸਮਝਾਇਆ ਵੀ ਤੂੰ ਬਹਿ ਜਾ ਕਰ ਘਰੇ, ਪਤਾ ਹੀ ਨਹੀਂ ਕਿਸੇ ਕੋਲ ਕੀ ਗਿਆ ਹੋਵੇ, ਕਿੱਡਾ ਗੱਪ ਮਾਰਿਆ ਹੋਵੇ।
ਉਹਦਾ ਆਈ ਨਹੀਂ ਪਤਾ ਕੀ ਦਾ ਕੀ ਬੋਲਿਆ ਵੇ, ਤੈਨੂੰ ਪਤਾ ਤਾਂ ਹੈਗਾ ਗਾ, ਫੁਕਰੀ ਬਾਹਲੀ ਮਾਰਦੀ ਰਹਿੰਦੀ ਹੈਗੀ।
ਕੋਈ ਸਮਾਂ ਯਾਰ ਦੋਸਤ ਵੀ ਯਾਰ ਦੋਸਤ ਵੀ ਝੇਡਾਂ ਕਰਦੇ ਰਹਿੰਦੇ, ਆਏ ਆਏ ਤੇਰੀ ਮੰਮੀ ਐਂ ਕਹਿੰਦੀ ਸੀ, ਬਾਹ ਕਹਿੰਦੀ ਸੀ।
ਹੂੰ ਵੀ ਬੰਦਾ ਘਰੇ ਟੇਕ ਕੇ ਬਹਿ ਜਾਂਦਾ। ਮੈਨੂੰ ਵੀ ਅਗਲੇ ਬਥੇਰਾ ਕਹਿੰਦੇ ਨਾ, ਕਹਿੰਦਾ ਬਾਹਲਾ ਤੇਰੀ ਸੱਸ ਤਾਂ ਬਾਹਲੀ ਫੁਕਰੀ ਹੈਗੀ ਕਹਿੰਦੇ।
ਚੱਲ ਯਾਰ ਮੈਂ ਵੀ ਕੰਮ ਤੇ ਜਾ, ਮੈਂ ਹੀਟਰ ਮੂਹਰੇ ਤਾਂ ਹੱਲਣ ਜੀ ਨਹੀਂ ਕਰਦਾ, ਠੰਡੀ ਵਾਲੀ ਐ।
ਹੋਰ
ਚੱਲ ਚੱਕ ਭਾਂਡੇ ਯਾਰ ਲੰਘਣ ਦੇ,
ਚਲੋ ਮੈਂ ਵੀ ਕਰਦੀ ਹਾਂ ਕੰਮ, ਫਿਰ ਤੁਸੀਂ ਵੀ ਜਾ ਆਓ।
ਬੰਦ ਕਰਾਂ ਇਹਨੂੰ ਵੀ।
ਆਂਟੀ ਠੰਡੀ ਵਾਲੀ ਹੈਗੀ, ਪਹਿਲਾਂ ਵਧੀਆ ਧੁੱਪ ਸੀ, ਹੁਣ ਬੈਠੀ ਸੀ ਦੋ ਮਿੰਟ, ਹੁਣ ਫੇਰ ਛਾਂ ਕਰ ਲਈ।
ਹੋਰ ਆ ਠੰਡ ਦੀ ਮਾਰੀ ਤਾਂ ਮੈਂ ਨਹੀਂ ਗਈ, ਠੂਠਾਂ ਵਾਲੀ ਜਾਣਾ ਸੀਗਾ। ਸਰਪੰਚ ਨੇ ਸੱਦਿਆ ਸੀ, ਆਦਾ ਕਿ ਫੈਸਲਾ ਕਰਾ ਕੇ ਜਾ ਆਂਟੀ, ਆਦਾ ਤੂੰ ਸਿਆਣੀ ਬੁੜੀ ਆ।
ਅੱਛਾ, ਸੋਨੂੰ ਸੱਦਿਆ ਸੀ?
ਹੋਰ ਹਾਂ, ਮੈਨੂੰ ਸੱਦਿਆ ਸੀ, ਆਦਾ ਫੈਸਲਾ ਕਰਾ ਕੇ ਜਾ। ਫਿਰ ਮੈਂ ਤਾਂ ਬਾਹਲੇ ਵਗ ਜਾਂਦੀ ਆ, ਜਦੋਂ ਉਹ ਤੋਂ ਕੰਮ ਅੜ ਜਾਂਦਾ ਫਿਰ ਮੈਂ ਹੀ ਜਾਂਦੀ ਆ, ਮੈਂ ਹੀ ਸੁਧਾਰ ਕੇ ਆਉਂਦੀ ਆ।
ਅੱਛਾ ਜੀ, ਬਾਹਲੀ ਵਧੀਆ ਗੱਲ ਆ ਆਂਟੀ, ਤੂੰ ਆਪ ਹੀ ਬਣ ਜਾਣਾ ਸਰਪੰਚ ਨੀ, ਸਾਰੇ ਤਾਂ ਫੈਸਲੇ ਤੁਸੀਂ ਕਰਵਾਉਣੇ ਹੋ
ਹਾਂ, ਸਰਪੰਚ ਵਰਗੇ ਹੀ ਆ, ਜਦੋਂ ਸਰਪੰਚ ਤਾਂ ਮੈਨੂੰ ਸੱਦਦੇ ਆ ਵੀ ਨਿਮੇੜ ਕੇ ਜਾ।
ਨਾ। ਵਧੀਆ ਗੱਲ ਆ ਫਿਰ।
ਮੈਂ ਉਹ ਪਹਿਲਾਂ ਵਾਲਾ ਸਰਪੰਚ ਮੈਂ ਹੀ ਠਾਇਆ, ਉਹ ਪਹਿਲਾਂ ਵਾਲਾ ਜਿੱਤਦਾ ਜੁੱਤਦਾ ਨਹੀਂ ਸੀਗਾ।
ਅੱਛਾ ਆਂਟੀ,
ਹਾਂ, ਮੈਨੂੰ ਕੰਮ ਸੀ, ਮੈਂ ਜਾਣਾ ਸੀ, ਮਿੰਨਤਾਂ ਕਰਨ ਲੱਗ ਗਿਆ, ਆਂਟੀ ਤੂੰ ਜਾ ਨਾ, ਤੇਰੇ ਬਿਨਾਂ ਇੱਥੇ ਕੀ ਬਣਦਾ।
ਅੱਛਾ ਬੜੀ ਵਧੀਆ ਗੱਲ ਆ ਫਿਰ ਤਾਂ, ਫਿਰ ਤਾਂ ਤੁਹਾਡੇ ਜਿੱਤਣ ਦੇ ਸੌ ਪਰਸੈਂਟ ਚਾਂਸ ਹੈ।
ਫੇਰ ਹੋਰ ਮੈਂ ਜਿੱਤੀ ਹੋਈ ਹਾਂ ਇੱਕ ਹਿਸਾਬ ਨਾਲ ਤਾਂ, ਜਦੋਂ ਨਿਮੇੜੇ ਤਾਂ ਮੈਂ ਨਿਮੇੜਦੀ ਆ, ਉਹ ਤਾਂ ਨਾਂ ਦੀ ਸਰਪੰਚ ਹੈ।
ਹੋਰ ਨਾ ਨਾ।
ਕਦੇ ਕਿਸ ਕਿਤੋਂ ਵਾਲੇ ਦਾ ਫੋਨ ਆ ਗਿਆ, ਆਂਟੀ ਤੂੰ ਆ, ਆ ਕੰਮ ਅੜ ਗਿਆ, ਫੈਸਲਾ ਨਹੀਂ ਹੁੰਦਾ, ਦੀਦਾ ਵਿਚਾਲੇ ਖੜਾ, ਕੋਈ ਮੰਨਦਾ ਨਹੀਂ ਮੇਰੀ, ਕੋਈ ਸੁਣਦਾ ਨਹੀਂ, ਫੇਰ ਜਾਂਦੀ ਆ ਮੈਂ।
ਅੱਛਾ ਜੀ, ਵਧੀਆ ਆਂਟੀ, ਉੱਠ ਖੜੋ ਤੁਸੀਂ ਸਰਪੰਚੀ ਚ,
ਹਾਂ, ਫਿਰ ਉੱਠਿਆਂ ਵਰਗੇ ਹੀ ਆ।
ਮਿੰਦੋ ਮਿੰਦੋ ਹੋਊ ਚਾਰ ਸਪੇਰੇ।
ਹਾਂ, ਉੱਠਿਆ ਹੀ ਆ। ਜਦੋਂ ਉੱਠਿਆ ਨਾ ਕੋਈ ਉਹਨਾਂ ਦਾ ਇੱਕ ਐਂ ਆ ਵੀ ਇਹ ਸਰਪੰਚ ਬਣ ਗਏ। ਮੈਂ ਤਾਂ ਨਾਂ ਦੇ ਸਰਪੰਚ ਤੋਂ ਵੀ ਉੱਤੋਂ ਦੀ ਆ।
ਵਧੀਆ ਗੱਲ ਆ।
ਹਾਂ, ਨਾਲੇ ਫਿਰ ਮੇਰੀ ਕੋਈ ਉਲਟਾਉਂਦਾ ਨਹੀਂ, ਜਦੋਂ ਮੈਂ ਕੇਰਾਂ ਗੱਲ ਕਹਿ ਨਾ ਵੀ ਆਈ ਨਹੀਂ ਆਈ ਹੋਣਾ ਫੈਸਲਾ, ਉੱਥੇ ਹੀ ਹੁੰਦਾ, ਕੋਈ ਉਲਟਾ ਕੇ ਦੇਖੇ।
ਨਾ ਫਿਰ ਕਿਉਂ ਉਲਟਾਉਣਗੇ ਤੁਹਾਡੀ?
ਸਰਪੰਚ ਤਾਂ ਐਂ ਬੈਠੇ ਰਹਿ ਜਾਂਦੇ ਆ, ਤੇ ਮੈਨੂੰ ਤਾਂ ਉਹਦੀ ਕਹਿੰਦੇ ਚੰਗਾ ਜਿਵੇਂ ਤੁਸੀਂ ਆਖੋਗੇ ਸਰਪੰਚ ਸਾਹਿਬ ਉਵੇਂ ਹੀ ਠੀਕ ਆ।
ਅੱਛਾ ਜੀ, ਵਧੀਆ ਗੱਲ ਆ ਫਿਰ, ਸਰਪੰਚੀ ਚ ਉੱਠੋ ਤੁਸੀਂ ਐਤਕੀ।
ਹਾਂ, ਮੈਂ ਆਦੀ ਮੈਂ ਆਈ ਠੀਕ ਆ ਸਮਾਂ ਦੀ, ਜਦੋਂ ਆਈ ਨਿਮੇੜੇ ਨਿਮੇੜ ਦਿੰਨੇ ਆਂਗੇ।
ਐਂ ਕਿਵੇਂ ਠੀਕ ਆ ਤੁਸੀਂ? ਉੱਠੋ।
ਸਰਪੰਚ ਨਾਲ ਕਿਹੜਾ ਬਾਹਲਾ ਕੁਛ ਹੈ,
ਨਾ ਨਾ, ਲੈ ਨਿਮੇੜੇ ਤੁਸੀਂ ਨਿਮੇੜਦੇ ਹੋ ਨਾ, ਸਰਪੰਚ ਦਾ ਵੱਜ ਜਾਂਦਾ।
ਬਸ ਨਾ ਉਹਨਾਂ ਦਾ ਪੈ ਜਾਂਦਾ, ਆਪਾਂ ਨੂੰ ਤਾਂ ਆਏਂ ਆ ਕਿਸੇ ਦਾ ਭਲਾ ਹੋਵੇ ਸਹੀ ਮੈਥੋਂ। ਮੈਂ ਤਾਂ ਹਾਂ ਬਸ ਸਰਪੰਚ ਹੀ ਆ ਆਪਾਂ ਤਾਂ।
ਤੁਸੀਂ ਆਪ ਹੀ ਸਰਪੰਚ ਬਣ ਜਾਓ। ਆਂਟੀ, ਉੱਠ ਖੜੋ ਨਾ ਸਰਪੰਚੀ 'ਚ ਤੁਸੀਂ, ਵਧੀਆ ਸਮਾਂ ਦੀ ਸਰਪੰਚ ਵੱਜੋਗੇ, ਨਾਲੇ ਸਾਡਾ ਵੀ ਕੋਈ ਆਪਦਾ ਸਰਪੰਚ ਬਣ ਜੂ ਗਲੀ ਦਾ।
ਚੱਲ ਮੈਂ ਤੇਰੀ ਮੰਨ ਲੈਨੀ, ਉੱਠ ਤਾਂ ਖੜਦੀ ਐ, ਪਰ ਮੇਰੇ ਨਾਲ ਤੁਰਨਾ ਹੋਊਗਾ।
ਨਾ ਤੁਰਾਂਗੇ ਤੇਰੇ ਨਾਲ।
ਹੈਂ, ਉਹ ਨਾ ਹੋਵੇ ਵੀ ਸਵੇਰੇ ਨਾਲ ਨਾ ਤੁਰੇ।
ਨਾ ਨਾ, ਤੁਹਾਡੇ ਨਾਲ ਖੜੇ ਆ ਤਾਂ ਹੀ ਤਾਂ ਕਹੀਏ ਨੇ ਤੁਹਾਨੂੰ।
ਚੱਲ ਮੈਂ ਤੇਰੀ ਮੰਨਣੀ ਪਊਗੀ, ਜਦੋਂ ਤੂੰ ਬਾਹਲਾ ਕਰੀ ਜਾਂਦੀ ਮੰਨਣੀ ਪਊਗੀ, ਪਰ ਫਿਰ ਸਾਥ ਦੇਈਂ ਪੂਰਾ। ਚੱਲ ਫਿਰ ਮੈਂ ਕਰਦੀ ਆ ਸਲਾਹ ਘਰੇ ਜਾ ਕੇ, ਚੰਗਾ। ਸਲਾਹ ਤਾਂ ਪਰ ਮੈਂ ਕਿਹਦੇ ਨਾਲ ਕਰਨੀ ਆ, ਚੱਲਦੀ ਤਾਂ ਮੇਰੀ ਆ ਘਰ 'ਚ, ਮੇਰੇ ਤੇ ਨੇੜੇ ਨੇੜੇ ਪਿੰਡਾਂ 'ਚ ਚੱਲਦੀ ਆ, ਘਰੇ ਕਿਵੇਂ ਨਾ ਚੱਲੂ, ਤੂੰ ਆਪ ਸਿਆਣੀ ਐ।
ਹੋਰ ਤੁਸੀਂ ਤਾਂ
ਚੱਲ ਠੀਕ ਆ ਫਿਰ, ਬਣੇ ਪਏ ਫਿਰ, ਚੱਲ ਮੈਨੂੰ ਸਾਥ ਦੇਈਂ ਪੂਰਾ, ਚੰਗਾ।
ਹਾਂ ਅੱਧੇ ਸਰਪੰਚ ਤਾਂ ਬਣੇ ਪਏ ਹੋ ਤੁਸੀਂ। ਚੰਗਾ ਚੰਗਾ।
ਆਹੋ ਠੀਕ ਆ ਫਿਰ।
ਲੈ ਉਦੋਂ ਪਤਾ ਲੱਗੂ ਜਦੋਂ ਘਰ ਦੀ ਵੋਟ ਵੀ ਨਾ ਪਈ ਨੀਟੂ ਸ਼ਟਰ ਵਾਲੇ ਨੂੰ। ਉਹ ਤਾਂ ਘਰ ਦੇ ਤੈਨੂੰ ਨਹੀਂ ਪਸੰਦ ਕਰਦੇ।
ਅੱਗ ਮਚਾ ਲਈ ਕੁੜੇ, ਬਾਬਾ ਪਾਈ ਬੈਠੀ ਐ ਤੂੰ ਹੀ।
ਚਾਹ ਰੱਖੀ ਆ ਗਈ।
ਓਹੋ ਨੀ ਭੈਣੇ ਕਿੱਧਰ ਜਾਣਾ ਸੀ, ਮੈਂ ਉੱਥੇ ਸਤਨਾਮ ਦੀ ਬਹੂ ਕੋਲੇ ਬਹਿ ਗਈ ਤੇ ਹੁਣ ਤਾਂ ਮੈਨੂੰ ਇੰਨੀ ਵਧੀਆ ਰਾਏ ਦਿੱਤੀ ਸਮਾਂ ਦੀ, ਮੈਂ ਤਾਂ ਉਹਨੂੰ ਨਿਆਣੀ ਜੀ ਸਮਝਦੀ ਸੀ।
ਕਿੱਧਰ ਜਾਏ ਤੂੰ? ਹੂੰ, ਕੀ ਰਾਇ ਦੇਤੀ ਹੁਣ ਤੈਨੂੰ ਉਹਨੇ?
ਉਹ ਕਹਿੰਦੀ ਵੋਟਾਂ 'ਚ ਉੱਠ ਖੜਾ ਆਂਟੀ।
ਤੂੰ ਬਸ ਰਹਿਣ ਦੇ ਵੋਟਾਂ ਚ ਉੱਠਣ ਨੂੰ। ਹਾਂ, ਉੱਠਣਾ ਤੂੰ ਵੋਟਾਂ, ਰਹਿਣ ਦੇ ਤੂੰ।
ਕਿਉਂ?
ਉਹ ਤਾਂ ਬਾਹਲਾ ਕੁਛ ਕਹੂਗੀ ਵੋਟਾਂ ਚ ਉੱਠਣ ਨੂੰ।
ਉਹ ਉਹਦੇ ਆਖੇ ਥੋੜੀ ਉੱਠਣਾ, ਆਪ ਨੂੰ ਵੀ ਪਤਾ ਹੈਗਾ।
ਰਹਿਣ ਦੇ, ਰਹਿਣ ਦੇ ਉੱਠਣ ਨੂੰ।
ਬਸ ਰਹਿਣ ਦੇ, ਤੇਰੀ ਮੈਂ ਸਲਾਹ ਨਹੀਂ ਲਈ, ਮੈਂ ਤੈਨੂੰ ਦੱਸਿਆ ਸੀ, ਮੈਂ ਕਿਹੜਾ ਤੇਰੀ ਸੁਣਨੀ ਹੈ।
ਆਹ ਬਸ ਰਹਿਣ ਦੇ। ਸਲਾਹ ਨਹੀਂ ਲਈ, ਅੱਗੇ ਕਿਹੜਾ ਸਾਡੀ ਸਲਾਹ ਲੈਣੀ ਆ ਤੂੰ?
ਹਾਂ ਫਿਰ ਲੈਂਦੀ ਹੁਣ ਵੀ ਨੀ।
ਲੋਕਾਂ ਦੇ ਮਗਰ ਲੱਗ ਜਾਨੀ ਹੈਗੀ, ਲੋਕ ਤਾਂ ਤੈਨੂੰ ਬਾਹਲਾ ਕੁਛ ਕਹਿਣਗੇ।
ਲੋਕ ਉਹ ਕਿਹੜਾ ਮਾੜੀ ਮੱਤ ਦਿੱਤੀ ਉਹਨਾਂ ਨੇ?
ਮਾੜੀ ਮੱਤ ਦਿੱਤੀ ਆ, ਮਾੜੀ ਮੱਤ ਤੇ ਰਹਿਣ ਦੇ ਤੂੰ।
ਸਾਰਾ ਪਿੰਡ ਨਾ ਪੁੱਛ ਕੇ ਗੱਲ ਕਰਦਾ ਮੈਨੂੰ, ਮੈਂ ਤਾਂ ਜਿੱਤੀ ਜਿਤਾਈ ਆ।
ਬਸ ਰਹਿਣ ਦਿਆ ਕਰ, ਕਰਦੇ ਤੈਨੂੰ ਪੁੱਛ ਕੇ ਗੱਲ। ਮੈਂ ਤਾਂ ਦੇਖਿਆ ਨੀ ਤੈਨੂੰ ਗਲੀ 'ਚ ਕੋਈ ਬੁਲਾਉਂਦਾ ਵਾ।
ਤੇ ਪੁੱਛ ਕੇ ਕਰਦੇ ਨੀ, ਤੇਰੇ ਸਾਹਮਣੇ ਆਉਂਦੇ ਨੀ, ਆਖਦੇ ਫਲਾਨੇ ਸਰਪੰਚ ਦਾ ਕੰਮ ਅੜਿਆ ਪਿਆ ਭਾਈ, ਉਹ ਤਾਂ ਫੈਸਲਾ ਨਹੀਂ ਹੁੰਦਾ।
ਮੈਂ ਤਾਂ ਕਦੇ ਦੇਖਿਆ ਨੀ ਕੋਈ ਆਇਆ, ਬਾਰ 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 ਆ ਕੇ ਮੁੜ ਜਾਂਦੇ ਤੇਰੇ ਕੋਲੇ।
ਹਾਂ ਵੀ ਉਹ ਤਾਂ ਫੈਸਲਾ ਨਹੀਂ ਹੁੰਦਾਗਾ, ਫੋਨ ਤੇ ਆਉਂਦਾ ਗੱਲ ਕਰਦੇ ਅਗਲੇ।
ਹਾਂ ਬਸ ਰਹਿਣ ਦਿਆ ਕਰ ਤੂੰ, ਰਹਿਣ ਦੇ, ਰਹਿਣ ਦੇ, ਘਰੇ ਰਿਹਾ ਕਰ ਆਪਦਾ, ਸਰਪੰਚੀ ਚ ਉੱਠਣ ਨੂੰ ਰਹਿਣ ਦੇ।
ਮੈਂ ਤਾਂ ਜਿੱਤੀ ਜਿਤਾਈ ਆ, ਤੂੰ ਰਲਣਾ ਰਲਣੀ ਨਾ ਸਹੀ, ਅੱਵਲ ਤਾਂ ਮੈਂ ਤੇਰੇ ਹੀ ਨਹੀਂ ਲਈ।
ਨਾ ਸਹੀ ਰਹੀ ਨੀ ਲੈਤੀ ਗੀ ਸਾਡੀ ਰਾਏ ਲੈਣੀ ਆ ਤੂੰ ਕਦੇ?
ਹਾਂ ਤੂੰ ਐਵੇਂ ਰਹਿ ਤਾਂ ਤਾਂ ਲਵਾਂ ਜੇ ਕੋਈ ਤੂੰ ਰਹਿ ਚ ਆਵੇਂ,
ਆ ਬਸ ਰਹਿਣ ਦਿਆ ਕਰ, ਮੈਨੂੰ ਨੀ ਤੇਰੀਆਂ ਗੱਲਾਂ ਚੰਗੀਆਂ ਲੱਗਦੀਆਂ ਗਾ।
ਤੂੰ ਹੀ ਨਹੀਂ ਮੈਨੂੰ ਪਤੀਜ ਦੀ ਬਾਹਰ,
ਪਤਾ ਨੀ ਨਵੀਆਂ ਨਵੀਆਂ ਲੋਕਾਂ ਕੋਲੋਂ ਗੱਲਾਂ ਸੁਣ ਕੇ ਆ ਕੇ ਆ ਮੈਨੂੰ ਲੋਕਾਂ ਨੇ ਅੱਜ ਆਹ ਕਹਿਤਾ, ਹੁਣ ਨਵੀਂ ਉਹਨੇ ਉਂਗਲ ਲਾਤੀ ਤੈਨੂੰ ਸਰਪੰਚੀ ਚ ਉੱਠ ਖੜਾ।
ਤੂੰ ਬਾਹਰ ਜਾ ਕੇ ਦੇਖ ਕਿੰਨੀ ਇੱਜ਼ਤ ਆ ਮੇਰੀ।
ਪਤਾ ਹੀ ਆ ਮੈਨੂੰ।
ਹਾਂ ਸਾਰੇ ਪੁੱਛ ਗੱਲ ਕਰਦੇ, ਸਾਰੇ ਵਿਆਹੀ ਸ਼ਾਦੀ ਮੈਨੂੰ ਮੂਹਰੇ ਕਰਦੇ ਆ।
ਹਾਂ, ਜਿਨ੍ਹਾਂ ਨੇ ਤੈਨੂੰ ਜਿਨ੍ਹਾਂ ਨੇ ਤੈਨੂੰ ਕਿਹਾ ਨਾ, ਉਹ ਆ ਕੇ ਮੈਨੂੰ ਦੱਸਣਗਾ।
ਹਾਂ ਕੀ ਦੱਸਣਗੇ?
ਹਾਂ ਵੀ ਬਥੇਰਾ ਫੁਕਰੀ ਹੈਗੀ।
ਆ ਤੈਨੂੰ ਦੱਸਣਗੇ। ਹੈਂ
ਪਤਾ ਪੈਸੇ ਕਿੰਨੇ ਲੱਗਣਗੇ? ਤੂੰ ਤਾਂ ਕਹੀ ਨਹੀਂ ਆ ਵੀ ਵੋਟਾਂ 'ਚ ਉੱਠ ਜਾ। ਹਾਂ, ਪੈਸੇ ਮੰਗੇ ਹੈਗੇ, ਪੈਸੇ ਮੰਗੇ ਹੈਗੇ, ਘਰ ਲਟਾਉਣ ਨੂੰ ਤੁਲੇ ਹੋਏ ਹੋ ਤੁਸੀਂ ਤਾਂ ਬਸ।
ਫਿਰ ਤਾਂ ਇੱਥੋਂ ਕਿਹੜੇ ਮੈਂ ਪੈਸੇ ਮੰਗੇ ਆ? ਬਸ ਥਾਂ ਮੇਰੇ ਨਾਲ, ਮੈਂ ਕਿਸੇ ਨੂੰ ਪੁੱਛਦੀ ਨਹੀਂ।
ਤੇ ਤੇਰੇ ਨਾਲ ਨਹੀਂ, ਤੇਰੇ ਨਾਲ ਤਾਂ ਫਿਰ ਹੁਣ ਘਰ ਥੋੜ੍ਹਾ ਨਾ ਲਟਾਉਣਾ ਤੂੰ।
ਹਾਂ ਐਂ ਲੁੱਟਿਆ ਜਾਂਦਾ ਹੁੰਦਾ ਘਰ?
ਆਈ ਲੁੱਟਿਆ ਜਾਂਦਾ ਹੁੰਦਾ, ਸਰਪੰਚੀਆਂ 'ਚ ਐਵੇਂ ਨਹੀਂ ਖੜਾ ਹੋਇਆ ਜਾਂਦਾ।
ਪੰਜ ਸਾਲ ਪੰਜ ਸਾਲ ਪੈਸੇ 'ਚ ਖੇਡੇਂਗੀ ਜੇ ਮੇਰੇ ਮਾਂਗਰ ਲੱਗ ਜੇ।
ਨਾ, ਮੈਨੂੰ ਤਾਂ ਲੋੜ ਨਹੀਂ ਪੈਸਾ ਚ ਕੱਢ, ਰਹਿਣ ਦੇ, ਮੈਂ ਤਾਂ ਲੱਗਦੀ ਨੀ ਤੇਰੇ।
ਹਾਂ, ਪੈਸੇ 'ਚ ਖੇਡੇਂਗੀ ਤੇ ਗੱਡੀਆਂ ਘੁੰਮਣਗੀਆਂ ਇੱਥੇ।
ਉਹ ਬਸ ਰਹਿਣ ਦੇ, ਖੇਡੇਂਗੀ ਗੱਡੀਆਂ 'ਚ, ਰਹਿਣ ਦੇ, ਸਾਨੂੰ ਤੇਰੀਆਂ ਗੱਡੀਆਂ ਦੀ ਲੋੜ ਨਹੀਂ, ਤੂੰ ਘਰੇ ਰਹਿ ਜਾ ਕਰ, ਹੱਥ ਬੰਨ੍ਹਦੇ ਆ ਤੇਰੇ ਅੱਗੇ ਅਸੀਂ।
ਹਾਂ, ਬਸ ਬਸ ਰਹਿਣ ਦੇ। ਹਾਂ, ਚੱਲ ਚੱਲ, ਤੇਰੀ ਸਲਾਹ ਵੀ ਨਹੀਂ ਲਈ ਨਾ, ਚੁੱਪ ਕਰਕੇ ਬਹਿ ਜਾ।
ਆਖੀ ਨਹੀਂ ਲੱਗਦੀ, ਸਲਾਹ ਨਹੀਂ ਲੈਤੀ ਗੀ ਤੂੰ ਮੇਰੀ। ਦੱਸ ਇਹ ਉੱਠੂਗੀ, ਇਹਨੇ ਦਾ ਘਰ ਬਰਬਾਦ ਕਰਨਾ ਸਾਡਾ ਕਰ ਦੂਗੀ। ਇਹ ਵੀ ਨਹੀਂ ਸਮਝਾਉਂਦੇ ਹੈਗੇ ਮਾਂ ਨੂੰ ਕੁਛ, ਪਤਾ ਨਹੀਂ ਕਿਵੇਂ ਦੇ ਹੋਏ ਪਏ ਨੇ ਸਰਪੰਚੀਆਂ ਉੱਠ। ਅੱਜ ਨਾ ਕੇ ਗੱਲ ਕਰਦੀ ਹੈਗੀ, ਆਖੂ ਨਵੇਂ ਤੋਂ ਨਵੇਂ ਪੰਗੇ ਲੈਂਦੀ ਹੈਗੀ, ਪੰਗੇ ਨਹੀਂ ਲੈਂਦੀ ਨਵੇਂ ਤੋਂ ਨਵੇਂ। ਐਰ ਜੀ ਉਹ ਆ ਸਾਡੀ ਗੁਆਂਢਣ ਜਿਹੜੀ ਨੇ ਇਹਨੂੰ ਕਹਿ ਕੇ ਭੇਜਤਾ, ਸਮਝ ਤੋਂ ਬਾਹਰ ਹੋਈ ਪਈ ਹੈ ਗੱਲ। ਮੈਨੂੰ ਪਹਿਲਾਂ ਉਹਦੇ ਕੋਲ ਹੀ ਜਾ ਕੇ ਆਉਣਾ ਪੈਣਾ, ਆਖੂ ਭੈਣੇ ਚੱਜ ਦੀ ਸਿੱਖਿਆ ਦੇ ਦਿਆ ਕਰੋ ਉਹਨੂੰ, ਉਹ ਤਾਂ ਪਹਿਲੀ ਫੁਕਰੀ ਵਾਲੀ ਹੈ।
ਜੋਤੀ,
ਹਾਂਜੀ ਬੋਲੋ।
ਚਾਹ ਚੂ ਨਹੀਂ ਬਣੀ ਯਾਰ? ਚਾਹ ਚੂ ਲਿਆ।
ਚਾਹ ਚੂ ਤਾਂ ਅੱਜ ਤਾਂ ਮੈਂ ਲਿਆਉਣੀ ਆ ਬਣਾ ਕੇ, ਇਹ ਤੋਂ ਬਾਅਦ ਤਾਂ ਚਾਹ ਬਣੀ ਬਣਾਈ ਮਿਲਿਆ ਕਰੂਗੀ ਤੈਨੂੰ।
ਹਾਂ,
ਚਾਹ ਭਾਵੇਂ ਚਾਹ ਛੱਡ ਚੂਹ ਪੀ ਲਿਆ ਕਰੀ।
ਕੀ ਮਤਲਬ ਤੇਰਾ?
ਮਤਲਬ ਕੀ ਹੋਣਾ, ਤੇਰੀ ਮਾਂ ਵੋਟਾਂ 'ਚ ਉੱਠਦੀ ਹੈਗੀ।
ਵੋਟਾਂ 'ਚ ਤੈਨੂੰ ਕਿਹਨੇ ਕਹਤਾ?
ਹਾਂ, ਆਪਣੀ ਗੁਆਂਢਣ ਨੇ ਉਂਗਲ ਲਾ ਕੇ ਭੇਜਤਾ, ਕਹਿੰਦੀ ਤੂੰ ਵੋਟਾਂ 'ਚ ਉੱਠ ਖੜ, ਸਾਰਾ ਪਿੰਡ ਤੈਨੂੰ ਪੁੱਛ ਕੇ ਗੱਲ ਕਰਦਾ। ਇਹ ਘੱਟ ਦੁਖੀ ਕਰਦੀ ਹੈਗੀ।
ਉਹ ਉਦੋਂ ਉਹ ਕਰਦੀ ਐ।
ਹੋਰ ਉਂਗਲਾਂ ਲਾਉਣ ਨੂੰ ਰਹਿੰਦੀਆਂ, ਉਹ ਤਾਂ ਪਹਿਲੀ ਬਾਹਲੀ ਫੁਕਰੀ ਹੈ, ਤੈਨੂੰ ਪਤਾ ਹੀ ਉਹਦਾ ਤਾਂ।
ਕਿਹੜੀ ਨੇ? ਜ- ਜੱਸੀ ਨੇ ਕਹਤਾ?
ਹਾਂ, ਗੁਆਂਢਣ ਨੇ ਆਪਣੀ ਨੇ, ਉਹਦੇ ਕੋਲੇ ਗਈ ਹੋਣੀ ਅੱਜ।
ਕਿਹੜੀ ਵੀਰਾ ਕਿਹੜੀ ਨੇ ਕਹਤਾ?
ਵੀਰਾਂ ਨੇ, ਤੈਨੂੰ ਪਤਾ ਤਾਂ ਹੈਗਾ ਉਹਦਾ, ਉਹ ਤਾਂ ਆਪ ਇਹੋ ਜਿਹੀ ਹੈਗੀ, ਉਹਨੂੰ ਕਹਿਣ ਦੀ ਕੀ ਲੋੜ ਸੀ, ਲਾ ਦੱਸ।
ਤੇ ਮਾਂ ਤਿਆਰ ਹੋ ਗਈ ਵੋਟਾਂ ਨੂੰ ਹੈ?
ਹਾਂ, ਉਹ ਘਰੇ ਆ ਕੇ ਸਲਾਹਾਂ ਲੈਣ ਲੱਗ ਜਾਂਦੀ ਆ ਕਿ ਮੈਂ ਕਿਹੜਾ ਤੇਰੀ ਸਲਾਹ ਲੈਤੀ ਆ, ਮੈਂ ਤਾਂ ਵੋਟਾਂ 'ਚ ਖੜੀ ਹੋਊਂਗੀ।
ਇਹਦਾ ਜੱਬ ਹੀ ਬੜਾ ਪੰਗਾ ਹੋ ਜੂ
ਮੈਂ ਕਿਹਾ ਗੱਡੀਆਂ 'ਚ ਘੁੰਮਿਆ ਕਰਾਂਗੇ, ਲੈ ਦੱਸੋ।
ਇਹ ਤਾਂ।
ਜੱਬ ਤਾਂ ਹੋਣਾ ਹੀ ਆਗਾ।
ਕਿੱਧਰ ਗਈ ਮਾਂ?
ਇੱਥੇ ਬਾਗੀ ਹੁਣ ਫੇਰ ਬਾਹਰ ਨੂੰ ਟੱਪ ਗਈ, ਕਹਿੰਦੀ ਵੋਟਾਂ ਵੋਟਾਂ ਇਕੱਠੀਆਂ ਕਰਨੀਆਂ ਗਾ, ਰਾਇ ਲੈਣ ਗਈ ਹੋਣੀ ਆ ਦੁਬਾਰੇ ਕਿਸੇ ਦੀ।
ਇਹੋ ਜਿਹੇ ਰਾਇ ਦੇ ਨਾਲ ਟੱਕਰ ਜਾਂਦੇ ਆ ਮੂਹਰੇ।
ਉਹ ਪਤਾ ਸਾਰਿਆਂ ਨੂੰ ਵੀ ਇਹ ਮਗਰ ਵਾਲਾ ਲੱਗਦੀ ਹੈਗੀ, ਸਾਰਿਆਂ ਨੂੰ ਪਤਾ ਗਵਾਂਢੀਆਂ ਨੂੰ ਆਪਣਿਆਂ ਨੂੰ।
ਹੂੰ
ਇਹੋ ਜਿਹੀ ਉਹ ਸੀਗੀ ਜਿਹੜੀ ਨੇ ਸਲਾਹ ਦੇਤੀ ਇਹਨੂੰ।
ਲੂਤੀਆਂ ਲਾ ਦਿੰਦੇ ਆ, ਬਾਅਦ ਚ ਕਹਿੰਦੇ ਫੁਕਰੀ ਆ ਫੁਕਰੀ ਆ।
ਹਾਂ
ਨਾ ਮਾਂ ਸੋਚੇ ਵੀ ਮੈਨੂੰ ਇਹ ਕੀ ਕਹਿੰਦੇ ਆ, ਮੈਂ ਕੀ ਕਰਨਾ ਕੀ ਨਾ।
ਕੀ ਕਹੀਏ ਹੁਣ, ਤੁਸੀਂ ਸਮਝਾ ਕੇ ਦੇਖ ਲਓ ਜੇ ਤੁਹਾਡੇ ਕਹਿਣ ਤੇ ਸਮਝਦੀ ਆ ਤਾਂ।
ਚੱਲ ਦੇਖਦੇ ਯਾਰ, ਚੱਲ ਚਾਹ ਬਣਾ ਦੋ ਘੁੱਟ ਯਾਰ। ਬੜਾ ਛਾਪਾ ਹੋਇਆ ਯਾਰ, ਕੀ ਸਮਝਾਵਾਂ ਮਾਂ ਨੂੰ? ਜਵਾਕ ਹੋਵੇ ਤਾਂ ਬੰਦਾ ਝੜਕ ਕੇ ਵੀ ਕਹਿ ਦੇ, ਮਾਂ ਵੀ ਆਪਦੀ ਉਹ ਕਰਦੀ ਰਹਿੰਦੀ ਹੈ।
ਮੈਂ ਲਾ ਕੇ ਆਉਣੀ ਆ ਲੁੱਤੀ ਉਹਨੂੰ। ਪਤਾ ਨਹੀਂ ਆਂਟੀ ਨੇ ਘਰੇ ਗੱਲ ਕਰੀ ਹੈ ਕਿ ਨਹੀਂ ਵੋਟਾਂ ਦੀ, ਪੁੱਛ ਕੇ ਆਉਣੀ ਆ ਜਾ ਕੇ। ਐਂ ਤਾਂ ਕਿਵੇਂ ਨਹੀਂ ਖੜੀ ਹੁੰਦੀ ਆ, ਕਰਕੇ ਛੱਡਾਂ ਖੜੀ ਤਾਂ ਉਹਨੂੰ ਵੋਟਾਂ 'ਚ। ਆਂਟੀ ਕਰੀ ਆ।
ਆ ਜਾ ਨੰਗਿਆ।
ਕਿਵੇਂ ਆ, ਹੋਰ ਸੁਣਾ?
ਠੀਕ ਹੈ, ਵਧੀਆ, ਤੂੰ ਦੱਸ।
ਮੈਂ ਕਿਹਾ ਮੈਂ ਆਂਟੀ ਕੋਲੇ ਜਾ ਕੇ ਆਉਣੀ ਆ, ਵੋਟਾਂ ਬਾਰੇ ਗੱਲ ਕਰੀਏ ਕਿ ਨਹੀਂ?
ਗੱਲ ਤਾਂ ਇਹਨਾਂ ਨਾਲ ਤਾਂ ਮੈਂ ਕੀ ਕਰਨੀ ਆ, ਮੈਂ ਤਾਂ ਆਪਦੇ ਮਨ ਨਾਲ ਕਰ ਲਈ। ਮੈਂ ਤਾਂ ਆਉਂਦੀ ਸੀ ਤੇਰੇ ਕੋਲ।
ਅੱਛਾ।
ਹੋਰ ਚੰਗਾ ਹੋ ਗਿਆ ਤੂੰ ਆ ਗਈ।
ਹਾਂ ਕਰਤਾ ਰਾਜੂ ਨੇ?
ਉਹ ਕਦੋਂ ਕਰਨ ਦਿੰਦੇ ਆ ਗੱਲ ਇਹ? ਉਹ ਤਾਂ ਸੁਣਦੇ ਨਹੀਂ।
ਕਿਆ
ਉਹ ਬਹੂ ਨੂੰ ਗੱਲ ਕਰੀ ਸੀ, ਉਹ ਚੱਕ ਕੇ ਜੋੜੇ ਸਿਰ ਤੇ ਬਹਿ ਗਈ, ਆਏ ਆ ਫਲਾਨਾ, ਤੂੰ ਰਹਿਣ ਦੇ, ਘਰ ਵੇਚ ਦੇਂਗੀ, ਘਰੇ ਪੰਜੀ ਨਹੀਂ, ਘਰੇ ਫਲਾਨਾ ਨਹੀਂ। ਮੈਂ ਕਿਹਾ ਤੂੰ ਰਹਿਣ ਦੇ, ਮੈਂ ਤੇਰੀ ਸਲਾਹ ਨਹੀਂ ਲਈ, ਮੈਨੂੰ ਸੁਣਾ ਨਾ ਕੁਛ ਵੀ। ਮੈਂ ਤਾਂ ਆਪਦੀ ਮਰਜ਼ੀ ਕਰਨੀ ਆ, ਮੈਂ ਇਹਨਾਂ ਨੂੰ ਥੋੜੀ ਪੁੱਛਦੀ ਆ।
ਉਹਨੂੰ ਬੜਾ ਪਤਾ ਜੱਬਲ ਜੀ ਨੂੰ।
ਨਾ ਨਾ, ਲੋੜ ਹੀ ਨਹੀਂ, ਮੈਂ ਇਹਨੂੰ ਪੁੱਛਦੀ ਨੀ ਗੀ, ਬਸ ਆਪਣੀ ਚੱਲੂਗੀ ਹੁਣ।
ਹੋਰ ਬਸ ਤੂੰ ਇੰਨੇ ਸਰਪੰਚਾਂ ਨੂੰ ਜਾਣਦੀ ਆ, ਅੱਧਾ ਸਾਰਾ ਠੂਠਿਆਂ ਵਾਲੀ ਜਾਣਦਾ ਤੈਨੂੰ।
ਹਾਂ, ਹੋਰ ਹਾਂ,
ਤੂੰ ਖੜੀ ਹੋਇਆ ਵੋਟਾਂ ਪਾਉਣ ਵਾਲਿਆਂ ਨੇ ਪਾਉਣੀਆਂ, ਇਹਦੇ ਕੱਲੀ ਨਾਲ ਦੱਸ ਕੀ ਹੋ ਜੂ।
ਪਾਉਣੀਆਂ ਇਹਨਾਂ ਨੇ ਕੀ ਪਾਉਣੀਆਂ ਹੋਣੀਆਂ, ਪਾ ਦੇਣਗੇ ਦੋ ਵੋਟਾਂ।
ਹੂੰ
ਨਹੀਂ, ਮੈਂ ਤਾਂ ਆਟੋਮੈਟਿਕ ਜਿੱਤੀ ਪਈ ਆ।
ਤੇ ਰਾਜੂ ਨਹੀਂ ਬੋਲਿਆ?
ਰਾਜੂ ਨਾਲ ਤਾਂ ਹਜੇ ਮੇਰੀ ਗੱਲ ਹੋਈ ਨਹੀਂ।
ਉਹ ਤਾਂ ਮੰਨ ਹੀ ਜਾਊਗਾ, ਮੁੰਡਿਆਂ ਨੂੰ ਪਤਾ ਹੁੰਦਾ।
ਮੰਨੇ ਨਾ ਮੰਨੇ, ਜੇ ਮੰਨ ਲੂਗਾ ਤਾਂ ਠੀਕ ਹੈ। ਤੇ ਉਹਨੂੰ ਆਖਿਆ ਸੀ ਡੋਲੇ ਨੂੰ, ਮੈਂ ਆਖਿਆ ਵੀ ਪੈਸੇ 'ਚ ਖੇਡਾਂਗੇ, ਗੱਡੀਆਂ ਘੁੰਮਣਗੀਆਂ, ਲੈ ਆਏ ਆ ਫਲਾਨਾ। ਮੈਂ ਕਿਹਾ ਤੂੰ ਚੱਲ ਪਰੇ,
ਉਹ ਸਿਆ ਦੂਗੀ ਰਾਜੂ ਨੂੰ, ਕਿੱਥੇ ਮੰਨਣ ਦੇਊਗੀ।
ਮੈਂ ਕਿਹੜਾ ਸੁਣਦੀ ਇਹਨਾਂ ਦੀ, ਇਹਨਾਂ ਦੀ ਨਹੀਂ ਮੈਂ ਸੁਣਦੀ, ਸਾਰਾ ਕੁਝ ਮੇਰੇ ਕੋਲੇ ਹੈ।
ਹੋਰ ਆਂਟੀ?
ਹੋਰ ਠੀਕ ਹੈ, ਬਸ ਮੈਂ ਕਿਹੜਾ ਇਹਨਾਂ ਦੀ ਸੁਣਨੀ ਹੈ,
ਹੋਰ ਹੂੰ
ਕੀ ਗੱਲਾਂ ਕਰੀ ਜਾਂਦੇ ਹੋ?
ਹੋਰ ਕਿਵੇਂ ਆ ਪੂਜਾ?
ਕੁਛ ਵੀ ਨਹੀਂ।
ਵਧੀਆ ਹੈਗਾ ਵੀਰਾ, ਤੂੰ ਚੰਗੀ ਕੀਤੀ, ਤੂੰ ਮੰਮੀ ਨੂੰ ਕਹਿਤਾ ਕਿ ਵੋਟਾਂ 'ਚ ਖੜੀ ਹੋ ਜਾ।
ਨਾ ਮੈਂ ਕੀ ਕਹਤਾ?
ਹੈਂ, ਇਹ ਤਾਂ ਪਹਿਲੀ ਮਾਨ ਨਹੀਂ ਹੈਗੀ ਗੀ।
ਲੈ ਤੁਹਾਡੀ ਘਰ ਦੀ ਗੱਲ ਆ ਗਈ ਅੜਗੇ, ਤੁਸੀਂ ਆਪਦੇ ਘਰ ਦੇ ਮਸਲੇ ਤੁਸੀਂ ਮੇਰੇ ਸਿਰ ਉਹ ਕਰੀ ਜਾਂਦੇ ਹੋ।
ਘਰ ਵਾਲੀ ਗੱਲ ਆ ਕਿ ਤੂੰ ਕਹਿ ਕੇ ਭੇਜਿਆ, ਕਹਿੰਦੀ ਮੈਨੂੰ ਤਾਂ ਵੀਰਾ ਨੇ ਕਿਹਾ ਹੈਗਾ ਵੋਟਾਂ 'ਚ ਖੜੀ ਹੋਏ, ਤੇਰੀ ਇੰਨੀ ਸਪੋਰਟ ਹੈਗੀ।
ਨਾ ਨਾ ਅੜਗੇ, ਮੈਂ ਨਹੀਂ ਪੂਜਾ ਕਿਹਾ, ਮੈਨੂੰ ਆਪ ਕਹਿ ਕੇ ਆਏ ਆਂਟੀ, ਕਹਿੰਦੇ ਤੂੰ ਨਾਲ ਤੁਰੀ ਸਾਡੇ, ਮੈਂ ਵੋਟਾਂ 'ਚ ਖੜੀ ਹੋਵਾਂ।
ਇਹ ਤਾਂ ਕਹਿੰਦੀ ਮੈਨੂੰ ਉਹਨੇ ਰਾਏ ਦਿੱਤੀ ਆ।
ਰਾਏ ਹੁਣ ਗੱਲਾਂ ਕਰਨ ਨਾਲ ਫਿਰ ਕੀ ਹੋ ਗਿਆ? ਰਾਏ ਦੇ ਨਾਲ ਹੀ ਕਿਹੜੀ ਗੱਲ ਆ ਇਹ?
ਇਹ ਤਾਂ ਕਹਿੰਦੀ ਵੋਟਾਂ 'ਚ ਖੜੀ ਹੋ ਜਾ, ਅਸੀਂ ਤੇਰੇ ਨਾਲ ਖੜੇ ਆ ਸਾਰੇ।
ਨਾ ਨਾ ਮੈਂ ਨਹੀਂ ਉਹ ਕਰਿਆ ਗਾ।
ਹੈਂ, ਹੁਣ ਦੇਖ ਲਾ।
ਮੈਂ ਤਾਂ ਇਹਨੂੰ ਕਿਹਾ ਆਂਟੀ ਨੂੰ ਵਧੀਆ ਤੂੰ ਉਹ ਆ ਕੇ ਚੱਲ ਪਈ ਆਪਦੀ ਮਰਜ਼ੀ ਆ ਹਨਾ ਤੇਰੀ, ਮੈਂ ਬੰਦਿਆਂ ਵਰਗੀ ਬੁੜੀ ਆ ਤੂੰ ਹੁਣ ਸੌ ਰੌਲਿਆਂ ਤੇ ਆਨੀ ਆ।
ਹੂੰ ਇਹਨੇ ਤਾਂ ਭੈਣੇ ਤੇਰਾ ਹੀ ਨਾਂ ਲੈਤਾ ਸੀ ਆ ਕੇ।
ਹੋਰ ਦੇਖ ਲੈ ਆਂਟੀ, ਮਰਜ਼ੀ ਹੈ ਤੇਰੀ ਹਨਾ।
ਮਰਜ਼ੀ ਇਹਦੀ ਕੀ ਹੈਗੀ, ਇਹਦੀ ਕੀ ਮਰਜ਼ੀ ਹੋਣੀ ਹੈਗੀ?
ਹਾਂ ਦੇਖ ਲੜਗੇ ਤੂੰ ਘਰ ਆਇਆਂ ਦੇ ਗੱਲ
ਤੇਰੀ ਸਲਾਹ ਲਈ ਆ ਕਿਸੇ ਨੇ? ਚੱਲ
ਸਲਾਹ
ਪੈਣੀ ਆ।
ਤੂੰ ਪਰੇ ਕੰਮ ਕੰਮ ਕਰ ਲੈ, ਚੱਲ।
ਲੈਤੀ ਹੈਗੀ। ਮੈਨੂੰ ਤਾਂ ਤੂੰ ਐਂ ਕਹਿੰਦੀ ਹੁੰਨੀ ਹੈਗੀ, ਕੋਈ ਨਾ ਉਹਦੇ ਨਾਲ ਆ ਕੇ ਗੱਲ ਕਰਦੀ ਆ ਮੈਂ।
ਹਾਂ ਚੱਲ ਚੱਲ, ਕਰੀ ਜਾ ਉਹਦੇ ਨਾਲ ਕਰੀ ਜਾ।
ਕਰੀ ਜਾ ਕਰੀ ਜਾ, ਮੈਨੂੰ ਤਾਂ ਉਹੀ ਟੱਚੀ ਸਮਝਦੀ ਆ।
ਤੈਨੂੰ ਮੈਂ ਬੁਲਾਇਆ ਨਹੀਂ, ਕਿਸੇ ਨਾਲ ਗੱਲ ਵੀ ਨਹੀਂ ਕਰਨ ਦਿੰਦੀ ਘਰੇ ਆਏ ਨਾ।
ਲਾਇਆ ਨਹੀਂ।
ਚਾਹ ਦਾ ਨਾ ਤਾਂ ਉਹਦਾ ਕੀ ਲੈਣਾ ਸੀ।
ਹੁਣ ਤੇ ਕਿੰਨਾ ਬੋਲਦੀ ਐ ਤਾਂ ਹਨਾ,
ਬੋਲੀ ਜਾਂਦੇ ਨੂੰ ਬੜਾ ਪਤੀਜਦੀ ਆ ਮੈਂ, ਇਹਦੀ ਨਹੀਂ ਮੈਂ ਸੁਣਦੀ ਸੁਣਦੀ।
ਵੇਖ ਲੈ ਕਿੰਨਾ ਬੇਇੱਜ਼ਤੀ ਕਰਨ ਵਾਲੀ ਗੱਲ ਆ ਬਈ ਝੂਠਿਆਂ 'ਚ।
ਨਾ ਨਾ, ਇਹਦੀ ਨਹੀਂ ਮੈਂ ਸੁਣਦੀ, ਤੂੰ ਤਿਆਰ ਰਹੀਂ, ਤੂੰ ਮੈਨੂੰ ਸਪੋਰਟ ਦੇਈਂ ਚੰਗਾ।
ਹੂੰ ਬੜੀ ਤੇਜ਼ ਆ ਤੁਹਾਡੀ ਬਹੂ ਤਾਂ।
ਆਹੋ, ਇਹਨੂੰ ਕੌਣ ਪੁੱਛਦਾ? ਇਹਨੂੰ ਤਾਂ ਮੈਂ ਬੁਲਾਈ ਨਹੀਂ ਉਦੋਂ ਦੀ ਮੁੜ ਕੇ ਜਦੋਂ ਮੈਨੂੰ ਜਵਾਬ ਦਿੱਤਾ ਨੇ।
ਨਾ ਮੈਂ ਤਾਂ ਤੇਰੇ ਨਾਲ ਹੀ ਆ, ਮੈਂ ਤਾਂ ਤਿਆਰ ਹੀ ਆ।
ਮੈਂ ਨਹੀਂ ਇਹਨਾਂ ਨੂੰ, ਮੈਂ ਦੋਨਾਂ ਨੂੰ ਨਹੀਂ ਪੁੱਛਦੀ, ਉਹਨੂੰ ਵੀ ਨਹੀਂ ਪੁੱਛਦੀ।
ਹਾਂ ਵੇਖ ਲਓ ਕਿੰਨਾ ਬੋਲਦੀ ਸੀ ਦੇਖ ਲਓ।
ਇਹੋ ਜਿਹਾ ਉਹ ਉਹਨੂੰ ਸਿਖਾਊਗੇ, ਉਹ ਵੀ ਉਹ ਰਹਿ ਦਊਗਾ ਮੈਨੂੰ।
ਉਹ ਤਾਂ ਸਿਆਣਾ ਮੁੰਡਾ ਇਹ, ਪਰ ਮਗਰ ਲਾ ਲੈਂਦੀ ਆ, ਆਪਦੇ ਵਰਗਾ ਕਰ ਲਿਆ।
ਨਹੀਂ ਨਹੀਂ, ਸਿਆਣਾ ਕਮਲਾ, ਮੈਨੂੰ ਤਾਂ ਦੋਨਾਂ ਨੂੰ ਨਹੀਂ ਪੁੱਛਣਾ।
ਹਾਂ
ਮੈਂ ਤਾਂ ਸਿੱਧੀ ਜਿੱਤੀ ਜਿਤਾਈਆਂ, ਜੇ ਖੜ ਜਾਣਗੇ ਤਾਂ ਇਹਨਾਂ ਦੀ ਸ਼ਾਬਾਸ਼ ਹੈ ਮੇਰੇ ਬਰੋਬਰ।
ਆਂਟੀ ਤੂੰ ਮੇਰੇ ਕੋਲੇ ਆ ਜੀ, ਉੱਥੇ ਗੱਲਾਂ ਕਰਾਂਗੇ ਆਪਾਂ।
ਚੱਲ ਕੋਈ ਨਹੀਂ, ਆ ਜਾਣੇ। ਆਉਣਾ ਹੀ ਸੀ ਮੈਂ, ਮੈਂ ਆਖਿਆ ਚੱਲ ਮੈਂ ਰਹਿ ਲਿਆ ਮੈਂ ਥੋੜੀ ਜਿਹੀ ਵੀਰਾਂ ਦੀ।
ਹੋਰ ਭੈਣ ਤੁਹਾਡੇ ਘਰ ਤਾਂ ਲੜਾਈ ਬਣ ਜਾਂਦੀ ਹੈ ਗੱਲ ਦੀ।
ਚੱਲ ਕੋਈ ਨਹੀਂ, ਆ ਜਾਨੀ ਆ ਮੈਂ।
ਹੋਰ ਤੇਰੇ ਦੀ ਅਕਲ ਨਹੀਂ ਤੇਰੀ ਨੂੰ ਤਾਂ।
ਕੋਈ ਨਹੀਂ, ਤੂੰ ਦਿਲ ਤੇ ਨਾ ਲਾ, ਕੁਛ ਨਹੀਂ ਬੋਲਦੀ ਇਹ।
ਹਾਂ
ਇਹਨੂੰ ਤਾਂ ਮੈਂ ਖੰਗਣ ਨਹੀਂ ਦੇਣਾ, ਤੂੰ ਚੱਲ ਕੇ ਆ ਗਈ ਮੈਂ।
ਚੱਲ ਜਦੋਂ ਸਰਪੰਚ ਨਹੀਂ ਬਣ ਗਈ ਨਾ, ਉਦੋਂ ਪਤਾ ਲੱਗੂ ਇਹਨਾਂ ਨੂੰ।
ਹਾਂ, ਪਤਾ ਹੀ ਉਦੋਂ ਲੱਗੂ ਉਹਦਾ।
ਕਿੰਨੀ ਭੈੜੀ ਆ ਇਹ, ਬੜੀ ਹਰਾਮਣ ਹੈ ਇਹਦੀ ਨੂੰ। ਹੁਣ ਤਾਂ ਮੈਂ ਪੱਕਾ ਹੀ ਆਂਟੀ ਨੂੰ ਖੜੀ ਕਰੂੰਗੀ ਵੋਟਾਂ 'ਚ। ਲਾ ਨਾ ਨਾ ਲੁੱਟੀਆਂ ਤੋਂ ਨਾ ਪੈਸੇ ਖਾਦੇ ਤਾਂ ਮੈਨੂੰ ਵੀਰਾਂ ਨਾ ਜਾਣੇ। ਕਿੰਨੀ ਭੈੜੀ ਆ, ਖੁਰਚਣੀ ਜੀ।
ਮੈਂ ਤੈਨੂੰ ਵੀਰਾਂ ਨੇ ਵੋਟਾਂ ਤੇ ਖੜਾ ਹੋਣ ਨੂੰ ਕਿਹਾ?
ਆਹੋ।
ਕਿਉਂ?
ਕਿਉਂ ਕਾਹਦੀ ਮੇਰੀ ਮਰਜ਼ੀ, ਤੂੰ ਤਾਂ ਮੇਰੇ ਮਗਰ ਲੱਗਣਾ ਨਹੀਂ।
ਵੋਟ ਗੱਲ ਤਾਂ ਹੁਣ ਲਾ, ਵੋਟਾਂ 'ਚ ਖੜਾ ਹੋਣ ਦਾ ਕੀ ਫਾਇਦਾ?
ਫਾਇਦੇ ਹੀ ਫਾਇਦੇ ਆ, ਲੋਕ ਕਮਲੇ ਆ ਜਿਹੜੇ ਉੱਠਦੇ ਆ।
ਮੰਨਦੀ ਨਹੀਂ ਆਪਣੀ।
ਉਹ ਆਪਾਂ ਨੂੰ ਕੌਣ ਜਾਣਦਾ?
ਫਾਇਦੇ ਆ ਵਾਧੂ। ਤੁਸੀਂ ਦੋਨਾਂ ਜੀਆਂ ਨੇ ਲੱਗਣਾ ਮੇਰੇ ਮਗਰ ਲੱਗੋ, ਤੇ ਮੇਰੇ ਮਗਰ ਤਾਂ ਸਾਰਾ ਪਿੰਡ ਆ, ਸਾਰਾ ਪਿੰਡ ਪੁੱਛ ਗੱਲ ਕਰਦਾ ਮੈਨੂੰ।
ਵੋਟਾਂ 'ਚ ਪੈਸੇ ਬਹੁਤ ਲੱਗਦੇ ਅੰਮਾ, ਪੰਜ ਪੰਜ ਸੱਤ ਕਾ ਹੱਥ 'ਚ ਵੀ ਹੋਣਾ ਚਾਹੀਦਾ।
ਨਹੀਂ, ਕੇਰਾਂ ਹੀ ਲੱਗਣਗੇ, ਮੁੜ ਕੇ ਆਉਣਗੇ। ਇਹ ਤਾਂ ਕੇਰਾਂ ਲੱਗਣਗੇ ਦਸ ਦਿਨਾਂ ਚ।
ਪੈਸੇ ਹੈਗੇ ਤੇਰੇ ਕੋਲੇ?
ਹੈਗੇ ਸਾਰਾ ਕੁਛ ਆ ਮੇਰੇ ਕੋਲ, ਕੀ ਨਹੀਂ ਮੇਰੇ ਕੋਲ?
ਸਾਨੂੰ ਤਾਂ ਤੂੰ ਦਿੱਤੇ ਨਹੀਂ ਕਦੇ, ਵੋਟਾਂ ਵਾਲੇ ਤੇਰੇ ਕੋਲ ਪੈਸੇ ਆ ਜਾਣ।
ਆ ਜਾਣਗੇ ਬਥੇਰਾ, ਲੋਕ ਲਾਉਣਗੇ, ਮੈਨੂੰ ਤਾਂ ਲੋੜ ਨਹੀਂ ਤੁਹਾਡੇ ਪੈਸਿਆਂ ਦੀ।
ਬਾਹਲੀ ਉਹ ਕਰਦੀ ਹੁੰਦੀ ਆ।
ਵੋਟ ਪਾਊ ਕੌਣ
ਲੈ ਬਸ,
ਹਾਂ, ਸਾਰੇ ਪਿੰਡ ਹੀ ਆਖੀ ਜਾਂਦਾ।
ਆ? ਕੁਛ ਨੇ ਵੋਟ ਤਾਂ ਪਾਉਣੀ ਨਹੀਂ, ਪੈਸੇ ਲ- ਕੌਣ ਲਾਊਗਾ?
ਤੁਸੀਂ ਵੇਖਿਓ ਤਾਂ ਸਹੀ, ਜਦੋਂ ਮੈਂ ਜਿੱਤ ਗਈ ਉਦੋਂ ਪਤਾ ਲੱਗੂ ਤੁਹਾਨੂੰ। ਸਾਰਾ ਪਿੰਡ ਮੇਰੇ ਮੰਗ ਰਿਹਾ ਤੁਹਾਡੇ ਦੋਨਾਂ ਜੀਆਂ ਤੋਂ ਬਿਨਾਂ।
ਕੋਈ ਨਹੀਂ ਮਗਰ ਮੈਂ ਉਹੀ ਅਗਲਾ ਅਗਲਾ ਉਹੀ ਹਾਂ ਭਾਈਆ ਕਰ ਦਿੰਦਾ ਹੁੰਦਾ, ਮਗਰ ਕੋਈ ਨਹੀਂ ਹੈਗਾ।
ਨਾਲੇ ਅਗਲੇ ਪੈਸੇ ਦੇਣਗੇ, ਨਾਲੇ ਵੋਟ, ਨਾਲੇ ਸਪੋਰਟ, ਨਾਲੇ ਪੈਸੇ।
ਵੋਟ ਛੱਡ ਮੈਂ ਪੈ- ਆਹ ਪੈਸਾ ਛੱਡ, ਵੋਟ ਵੀ ਨਹੀਂ ਕਿਸੇ ਨੇ ਦੇਣੀ।
ਐਵੇਂ ਨਹੀਂ ਦੇਣੀ ਵੋਟ।
ਇਹ ਤਾਂ ਉਹਦੇ ਵੀਰਾਂ ਦੇ ਮਗਰ ਲੱਗੀ ਪਈ ਆ।
ਉਹਨੇ ਕੀ ਕਹਿਤਾ?
ਹਾਂ, ਉਹਨੇ ਕਿਹਾ ਕਿਉਂ ਨਹੀਂ? ਸਾਰੀਆਂ ਉਂਗਲਾਂ ਹੀ ਉਹਦੀਆਂ ਆਂਗਾਂ ਜਿਹੜੀਆਂ ਜਾ ਜਾ ਕੇ ਉਹਦੇ ਕੋਲੇ ਬਹਿਨੀ ਆ ਤੂੰ।
ਨਹੀਂ, ਉਹਨੇ ਕੁਛ ਨਹੀਂ ਕਿਹਾ।
ਹਾਂ, ਕਿਹਾ ਕਿਉਂ ਨੀ ਗਾ ਵੀਰਾਂ ਨੇ?
ਵੀਰਾਂ ਨੇ ਆ ਉਸਨੇ ਕਿਹਾ ਹੋਊ ਇਹਨੂੰ, ਮੈਨੂੰ ਪਤਾ ਹੀ ਹੈ।
ਨਹੀਂ ਕਿਹਾ ਉਹਨੇ। ਉਹਨੇ ਗਾਂਹ ਤੋਂ ਸੁਣੀ ਤੋਂ ਗੱਲ ਉਹਨੂੰ ਪਤਾ ਲੱਗ ਗਿਆ। ਉਹਨੇ ਮੈਨੂੰ ਪੁੱਛ ਲਿਆ, ਮੈਂ ਉਹਨੂੰ ਦੱਸਤਾ ਵੀ ਹਾਂ ਭਾਈ। ਉਹ ਕਹਿੰਦੀ ਆਂਟੀ ਮੈਂ ਤੇਰੇ ਮੰਗਰਾਂ, ਤੇਰੀ ਸਪੋਰਟ ਆ ਪੂਰੀ। ਉਹਨੇ ਇੰਨੀ ਗੱਲ ਕਹਿਤੀ।
ਜਵਾਕਾਂ ਨੂੰ ਤਾਂ ਸਮਝਾਉਣੀ ਸਮਝਾਉਣਾ, ਇਹਨੂੰ ਬੰਦਾ ਕੀ ਸਮਝਾਵੇ ਸਿਆਣੀ ਬਿਆਣੀ ਨੂੰ, ਲੈ ਦੱਸੋ।
ਹੋਰ
ਕਿ ਮੈਂ ਕਿਹੜਾ ਮਾੜਾ ਕੰਮ ਕਰਿਆ?
ਤੇ ਮਾੜਾ ਕੰਮ ਹੀ ਹੈਗਾ।
ਲੈ
ਵੋਟਾਂ 'ਚ ਕੀ ਫਾਇਦਾ, ਇਹ ਤਾਂ ਪੈਸੇ ਵਾਲਿਆਂ ਦਾ ਕੰਮ ਹੈ।
ਆਪਾਂ ਰੰਗਲ ਬੰਗਲ ਹੋ ਜਾਂਗੇ ਜੇ ਮੇਰੇ ਮੰਗਰ ਲੱਗ ਜਾਓ ਪੰਜ ਸਾਲਾਂ ਲਈ।
ਆਹ ਹੋ ਜਾਂਗੇ ਅੰਕਲ ਮੰਗਲ
ਪਤਾ ਨਹੀਂ ਕਦੋਂ ਰੰਗਲ ਮੰਗਲ ਹੋਵਾਂਗੇ। ਮੰਮੀ ਕਿਉਂ ਤੁਸੀਂ ਉਹ ਕਰੀ ਜਾਂਦੇ ਹੋਗੇ?
ਜੇ ਮੇਰੇ ਮੰਗਰ ਲੱਗੋ
ਜਵਾਕਾਂ ਵਾਲੀਆਂ ਗੱਲਾਂ ਕਿਉਂ ਕਰਦੇ ਹੋ ਸਿਆਣੇ ਬਿਆਣੇ ਹੋ ਕੇ ਤੁਸੀਂ?
ਤੇ ਸਾਰਾ ਪਿੰਡ ਹੀ ਕਮਲਾ, ਤੁਸੀਂ ਦੋਨੇ ਸਿਆਣੇ ਹੋ ਜਿਹੜੇ ਮੈਨੂੰ ਕਹਿੰਦੇ ਆ।
ਹਾਂ, ਸਿਆਣੇ ਆ। ਹੂੰ।
ਉਹ ਮਗਰ ਕੌਣ ਆ? ਮੈਂ ਕੋਈ ਮਗਰ ਨਹੀਂ ਹੈਗਾ।
ਸਾਰਾ ਪਿੰਡ ਮੰਗ ਰਿਹਾ ਮੈਨੂੰ।
ਅੱਜ ਉਹ ਆਈ ਸੀ, ਅੱਜ ਉਹ ਆਈ ਸੀ, ਮੈਨੂੰ ਲੱਗਦਾ ਇਹਨੂੰ ਫੇਰ ਲੂਤੀਆਂ ਲਾਤੀਆਂ ਭਰ ਗਈ ਹੋਣੀ ਆ।
ਹਾਂ,
ਵੀਰਾ ਘਰੇ ਵੀ ਆਈ ਸੀ?
ਹਾਂ, ਘਰੇ ਵੀ ਆਈ ਆ।
ਫੇਰ ਤੁਹਾਡਾ ਘਰ ਲੈ ਗਈ ਚੱਕ ਕੇ।
ਉਹਦੇ ਉਹਦੇ ਕੋਲ ਜਾ ਕੇ ਆਉਣਾ ਪਊ ਮੈਨੂੰ, ਉਹੀ
ਘਰ ਲੈ ਗਈ ਚੱਕ ਕੇ।
ਐਵੇਂ ਹੀ ਜਾਏਂਗਾ ਉਹਦੇ ਕੋਲੇ?
ਲੂਤੀਆਂ ਲਾਈ ਜਾਂਦੀ ਆ। ਤੇ ਹੋਰ ਫਿਰ ਐਵੇਂ ਘਰ ਪੱਟੀ ਜਾਂਦੇ ਆ।
ਉਹਨੇ ਮੈਨੂੰ ਕੀ ਆਖਿਆ?
ਕੀ ਆਖਿਆ
ਫਿਰ ਉਹਦੇ ਮਗਰ ਹੀ ਆਪ ਵਾਗੀ ਦਸ ਮਿੰਟਾਂ ਬਾਅਦ।
ਉਹਦੇ ਕੱਲੀ ਦੇ ਨਾ, ਸਾਰੇ ਪਿੰਡ ਦੇ ਮ- ਅਹ ਮਗਰ ਜਾਓ। ਸਾਰਾ ਪਿੰਡ ਤਾਂ ਮੈਨੂੰ ਸਲਾਹਾਂ ਦਿੰਦਾ।
ਉਹ ਤਾਂ ਅਗਲੀ ਕਹਿੰਦੀ ਮੈਂ ਤਾਂ ਕੁਛ ਕਹੀ ਨਹੀਂ, ਤੇ ਉਹਦੇ ਨਾਲ ਦੇ ਮੂੰਹ ਨਾਲ ਆ ਕੇ ਕਿਹਾਗਾ ਮੈਨੂੰ ਲੈ ਮੰਮੀ ਨੇ।
ਕਿਹਨੇ? ਵੀ ਉਹਨੇ ਕਿਹਾ ਹੈਗਾ
ਹਾਂ, ਕਹਿੰਦੀ ਵੀਰਾ ਕਹਿੰਦੀ ਵੋਟਾਂ ਚੁੱਟ ਕੱਢ ਜਾ, ਫਿਰ ਉਹਦੇ
ਉਹ ਤਾਂ ਊਂ ਆਦੀ ਸੀ,
ਆ ਫਿਰ ਉਹਦੀ ਉਹਦੀ ਗੱਲ ਤੇ ਊਂ ਪੜਦਾ ਪਾਉਂਦੀ ਆ ਮਾਂ।
ਸਾਹਮਣੇ ਮੁੱਕਰ ਗਈ। ਪੜਦਾ
ਐਵੇਂ ਪਾਉਂਦੀ ਆ ਪੜਦਾ, ਪੜਦਾ ਪਾਉਣ ਨੂੰ ਕਿ ਮੈਨੂੰ ਡਰ ਮਾਰਿਆ
ਹਾਂ
ਮੰਮੀ, ਸਿਆਣੇ ਵਾਲੀ ਤਾਂ ਤੁਹਾਡੇ 'ਚ ਕੋਈ ਗੱਲ ਹੀ ਨਹੀਂ ਹੈਗੀ, ਮੈਂ ਤੁਹਾਨੂੰ ਸਹੀ ਦੱਸਾਂ।
ਨਾ ਤੁਹਾਡਾ ਨਾ ਉਹਨਾਂ ਦਾ। ਜੇ ਸਿਆਣੀ ਆ ਫੇਰ ਹੀ ਪਿੰਡ ਵਾਂਗਰ ਲੱਗਦਾ, ਜਵਾਕਾਂ ਵਾਂਗਰ ਲੱਗਦਾ ਹੁੰਦੇ ਆ।
ਲੱਗਦਾ ਤੇਰੇ ਮਗਰ।
ਉਹ ਮਾਂ, ਪੰਜ ਸੱਤ ਲੱਖ ਆਪਾਂ ਕਿੱਥੋਂ ਲਾਵਾਂਗੇ?
ਉਹ ਆਦੇ ਅਸੀਂ ਪੈਸੇ ਆਪੇ ਲਾਵਾਂਗੇ
ਕੌਣ ਕਹਿੰਦੇ?
ਦੱਸੋ ਜੀ, ਕੌਣ ਲਾਊਗਾ ਪੈਸੇ?
ਪਿੰਡ 'ਚ ਸਾਰੇ ਆਦੇ ਅੱਗੇ। ਤੁਹਾਨੂੰ ਬੜਾ ਪਤਾ, ਉਹ ਜੱਸੀ ਨਹੀਂ ਭੈਣੀ ਵਾਲਾ, ਉਹ ਕਹਿੰਦਾ ਆਂਟੀ ਪੈਸੇ ਮੈਂ ਲਾਉਂਗਾ ਦਾ।
ਹਾਂ,
ਉਹ ਤੇਰੇ ਜਾਣ ਮਗਰੋਂ ਨਾ ਸਾਰੇ ਮਜ਼ਾਕ ਉਡਾਉਂਦੇ ਨੇ ਅਗਲੇ।
ਕਿਉਂ ਉਡਾਉਂਦੇ ਮਜ਼ਾਕ?
ਹਾਂ, ਬਸ ਰਹਿਣ ਦਿਆ ਕਰ ਮੰਮੀ।
ਉਹ ਸਾਡਾ ਅਗਲੇ ਮਜ਼ਾਕ ਉਡਾਉਂਦੇ ਆ ਮਾਂ, ਤੂੰ ਗੱਲ ਨੂੰ ਸਮਝ। ਅਗਲਾ ਕਹਿੰਦਾ ਤੇਰੀ ਮਾਂ ਲਾਈ ਲੱਗ ਗਿਆ ਫੁਕਰੀ, ਅਗਲਾ ਐਂ ਬੋਲਦਾ।
ਆਖੀ ਜਾਣਦੇ ਜਿਹੜਾ ਕਹਿੰਦਾ ਮੈਂ ਤਾਂ ਜਿੱਤੂੰਗੀ, ਉੱਠੂੰਗੀ ਵੋਟਾਂ 'ਚ।
ਬੁੜੀਆਂ ਕਹਿ ਦਿੰਦੀਆਂ ਅਗਲੇ ਅਗਲੇ ਕਹਿੰਦੀਆਂ ਮਿੰਦੋ ਫੁਕਰੀ ਆ, ਮਗਰ ਲੱਗ।
ਹਾਂ, ਅਗਲੇ ਮੇਰੇ ਮੂੰਹ ਤੇ ਕਹਿਣ,
ਉਹ ਮਾਂ, ਲੋਕ ਸਾਨੂੰ ਮਗਰੋਂ ਮਜ਼ਾਕ ਬਣਾਈ ਜਾਂਦੇ ਰਹਿੰਦੇ ਆ ਵੀ ਤੇਰੀ ਮਾਂ ਫੁਕਰੀ ਆ, ਅਗਲਾ ਐਂ ਬੋਲਦਾ।
ਤੂੰ ਮੇਰੇ ਮੂੰਹ ਤੇ ਕਰਾਈ, ਕੌਣ ਕਹਿੰਦਾ?
ਲੈ ਹੁਣ ਅਗਲਾ ਮੂੰਹ ਤੇ ਕੌਣ ਕਹਿੰਦਾ ਹੁੰਦਾ?
ਉਹ ਸਾਰਾ ਪਿੰਡ ਹੀ ਕਹਿੰਦਾ
ਤੇ ਉਹ ਪਾਗਲ ਆ ਜਿਹੜੇ ਕਹਿੰਦੇ ਅਸੀਂ ਪੈਸੇ ਲਾਵਾਂਗੇ ਨਾ ਤੇ ਨਾਲ ਸਾਥ ਦੇਵਾਂਗੇ।
ਲੈ ਬਸ ਇਹ ਤਾਂ ਪੈਸਿਆਂ ਦੇ ਮਗਰ ਹੀ ਉਹ ਹੋਏ ਪਏ ਨੇ ਵੀ ਪੈਸੇ ਲਾਉਣਗੇ।
ਆਪ ਨੂੰ ਲਾਉਣੇ ਪੈਂਦੇ ਹੁੰਦੇ ਪੈਸਾ।
ਤੁਸੀਂ ਦੋਨੇ ਨਹੀਂ ਉੱਠ ਨਾਲ ਮੇਰੇ ਖੜਦੇ।
ਸਰਪੰਚੀ ਆਪਾਂ ਕਰਨੇ, ਪੈਸੇ ਲੋਕ ਕਿਉਂ ਲਾਉਣਗੇ?
ਲੈ ਦੱਸ,
ਆਹ ਲਾਉਣਗੇ।
ਲਾਉਣਗੇ ਅਗਲੇ, ਜੇ ਕਹਿੰਦੇ ਤਾਂ ਲਾਉਣਗੇ।
ਐ ਤਾਂ ਫਿਰ ਮੰਮੀ ਜਣਾ ਖਣੀ ਸਰਪੰਚੀ ਚ ਉੱਠ ਖੜਿਆ ਕਰੇ।
ਮੈਨੂੰ ਉਹ ਵੀਰਾਂ ਕੋਲ ਜਾ ਕੇ ਆਉਣਾ ਪਊਗਾ, ਐਵੇਂ ਉਹ ਲੂਤੀ ਲਾ ਕੇ ਧਰਤਾ।
ਵੀਰਾਂ ਨੇ ਕੀ ਕਰਤਾ? ਵੀਰਾਂ ਕੋਲੇ ਕਿਵੇਂ ਜਾਏਂਗਾ ਤੂੰ?
ਕੋਈ ਨਾ, ਮੈਂ ਕਰਕੇ ਆਊਂ ਉਹਦੇ ਨਾਲ ਗੱਲ।
ਹਾਂ ਜਾਈਂ ਤੂੰ, ਆਏਂ ਕਿਵੇਂ ਜਾਏਂਗੀ ਤੂੰ?
ਆਪਾਂ ਨੇ ਉਹਦੇ ਕੋਲ ਦੋਨੇ ਚੱਲ ਕੇ ਆਉਂਦੇ, ਉਹਨੂੰ ਸਮਝਾ ਕੇ ਆਉਂਦੇ ਆਂਗੇ।
ਕਿਸੇ ਕੋਲੇ ਨਹੀਂ ਜਾਣਾ ਵੀਰਾ ਬੂਰਾ ਕੋਲੇ, ਠੀਕ ਹੈ?
ਤੇ ਜਾਣਾ ਹੀ ਪਊ ਉਹਦੇ ਕੋਲੇ।
ਕਿਉਂ ਜਾਣਾ ਪਊਗਾ?
ਹਾਂ ਜਾਣ।
ਜਿਹੜਾ ਮੇਰੇ ਨਾਲ ਖੜਦਾ ਜਵਾਕ ਉਹਦੇ ਕਿ ਅਸੀਂ ਐਂ ਕਰਾਂਗੇ, ਅਸੀਂ ਬਾਹ ਕਰਾਂਗੇ।
ਮੰਮੀ, ਕੋਈ ਚੱਜ ਦਾ ਕੰਮ ਹੋਵੇ ਤਾਂ ਅਸੀਂ ਵੀ ਤੁਹਾਡੇ ਨਾਲ ਖੜੀਏ ਕਿ ਗੱਲਾਂ ਚੋਂ ਗੱਲ ਆ ਗਈ ਤੁਹਾਡੀ।
ਹਾਂ ਬਸ ਰਹਿਣ ਦੇ। ਖਬਰਦਾਰ ਜੇ ਉਹਦੇ ਕੋਲੇ ਗਏ, ਜਿਹੜਾ ਜਵਾਕ ਮੇਰਾ ਸਾਥ ਦਿੰਦਾ ਉਹਦੇ ਕੋਲੇ ਅਸੀਂ ਐਂ ਕਰਾਂਗੇ, ਬਾਹ ਕਰਾਂਗੇ, ਕੋਈ ਲੋੜ ਨਹੀਂ।
ਦੇਖ ਲਿਆ ਤੁਸੀਂ, ਇਹ ਤਾਂ ਆਪਦੀਆਂ ਮਰਜ਼ੀਆਂ ਕਰਦੀ ਹੈਗੀ।
ਕੀ ਸਮਝਾਈਏ ਯਾਰ, ਮਸਾਂ ਘਰ ਹੈ, ਉਹ ਵੀ ਐ ਨਹੀਂ ਪਤਾ ਮਾਂ ਦੇ ਨਾਲ ਵੇਚ ਕੇ ਤੇ ਉਹ ਕਰਦੇ। ਇੱਥੇ ਕਿਹੜਾ ਜ਼ਮੀਨ ਪਈ ਆ ਵੀ ਕਿੱਲਾ ਵਿਕ ਗਿਆ ਤਾਂ ਕੋਈ ਨਹੀਂ, ਪੰਜ ਸੱਤ ਕਿੱਲੇ ਹੈਗੀ ਆ
ਮਾਂ ਵੀਹ ਹਜ਼ਾਰ ਰੁਪਇਆ ਕਢਾ ਲਈ।
ਖਾਤੇ ਚੋਂ।
ਹਾਂ,
ਲੈ ਵੀਹ ਹਜ਼ਾਰ ਤਾਂ ਇੱਕ ਦਿਨ ਚ ਖਰਾਬ ਕਰ ਦੇਣਗੀਆਂ।
ਹੋਰ ਹੋਰ ਕਹੀ ਤਾਂ ਜਾਨੀ ਆ।
ਛੇਤੀ ਪੈਸੇ ਵੰਡਣ ਦੀ ਵੀ ਹੋ ਗਈ, ਵੋਟਾਂ ਹਜੇ ਕਿੰਨੇ ਦਿਨ ਪਏ ਐ।
ਉਹ ਉਂਗਲਾਂ ਲਾਈ ਜਾਂਦੀ ਹੈਗੀ, ਤੈਨੂੰ ਪਤਾ ਤਾਂ ਹੈਗਾ ਉਹਦਾ।
ਹੂੰ ਹਜੇ ਤਾਂ ਮੈਨੂੰ ਲੱਗਦਾ ਫਾਰਮ ਵੀ ਨਹੀਂ ਭਰ ਕੇ ਆਈਆਂ ਇਹ, ਪਹਿਲਾਂ ਪੈਸੇ ਵੰਡਣ ਲੱਗ ਗਈਆਂ।
ਕੁਛ ਵੀ ਨਹੀਂ ਕਰਕੇ ਆਈਆਂ, ਪਹਿਲਾਂ ਪੈਸੇ ਵੰਡੀ ਜਾਂਦੀਆਂ, ਉਹ ਉਂਗਲਾਂ ਲਾਈ ਜਾਂਦੀ ਹੈਗੀ।
ਹੂੰ
ਹੈਂ, ਉਹਨੂੰ ਆਏ ਆ ਕਿ ਵੀ ਸਾਨੂੰ ਵਿੱਚੋਂ ਮਿਲ ਜੂਗਾ ਕੁਛ ਖਾਣ ਨੂੰ।
ਆ ਤਾਂਿਓ ਲਾਉਂਦੀ ਹੋ ਲੂਤੀਆਂ ਉਹ ਵੀ।
ਹੂੰ, ਇਹੋ ਜਿਹੀ ਤਾਂ ਆਪਣੀ ਮਾਂ ਲਾਈ ਲੱਗਾ, ਇਹੋ ਜਿਹਾ ਉਹਦੇ ਘਰ ਵਾਲਾ ਜਿਹੜਾ ਉਹਨੂੰ ਕੁਛ ਕਹਿੰਦਾ ਨਹੀਂਗਾ।
ਹਾਂ ਹਾਂ, ਸਤਨਾਮ ਨਾਲ ਕਰਾਂ ਗੱਲ।
ਉਹਦੇ ਨਾਲ ਵਿਚਾਰੇ ਨਾਲ ਤੁਸੀਂ ਕੀ ਗੱਲ ਕਰੋਗੇ?
ਤੂੰ ਕੰਮ ਦੇਖੀ ਆਪਣਾ ਹੁਣ ਸੁਧਰਦਾ, ਸਤਨਾਮ ਨਾਲ ਕਰਨ ਦੇ ਮੈਨੂੰ ਗੱਲ।
ਹੈਂ, ਕੀ ਉਹਨੂੰ ਵਿਚਾਰੇ ਨੂੰ ਪਰੇਸ਼ਾਨ ਕਰੋਗੇ?
ਮੈਂ ਬਾਹਰ ਜਾ ਕੇ ਫੋਨ ਲਾਉਣਾ ਸੀ, ਤੂੰ ਬੋਲੀ ਜਾਏਂਗੀ, ਤੂੰ ਦੇਖੀ ਸਹੀ ਹੱਲ ਕਿਵੇਂ ਹੁੰਦਾ।
ਲੈ ਪਤਾ ਨਹੀਂ ਕੀ ਹੱਲ ਕਰੂ। ਫੁਕਰੀ ਦੱਸ ਤੇਰੀ ਮਾਂ, ਦੱਸ ਉਹਦੇ ਨਾਲ ਕੀ ਗੱਲ ਕਰੂਗਾ? ਹੈਂ।
ਲੈ ਉਹ ਤਾਂ ਸਤਨਾਮ ਆਉਂਦਾ, ਮੈਂ ਕਰਦਾ ਗੱਲ। ਭਾਬੀ ਨੇ ਤਾਂ ਲੂਤੀਆਂ ਮੰਮੀ ਲਾਈਆਂ ਸੀ ਨਾ, ਮੈਂ ਇਹਨੂੰ ਲੂਤੀਆਂ ਲਾਉਣਾ।
ਉਹ ਕਿਵੇਂ ਆ ਰਾਜੂ, ਕੀ ਹਾਲ ਨੇ?
ਵਧੀਆ ਸਤਨਾਮ, ਹੋਰ ਦੱਸ।
ਉਹ ਠੀਕ ਹੈ?
ਆ ਗਿਆ ਘਰੇ ਤੋਂ?
ਹਾਂ, ਉਹਨੂੰ ਗੱਡੀ ਖੜਾ ਕੇ ਆਇਆ ਸੜਕ ਤੇ ਇੱਧਰ।
ਅੱਛਾ, ਬਾਬਾ ਦਿਨ ਲੱਗ ਜਾਂਦੇ ਨਾ ਤੈਨੂੰ ਵੀ, ਦੂਰ ਹੀ ਜਾਂਦਾ।
ਹੋਰ ਵਧੀਆ ਵਧੀਆ। ਕਿਵੇਂ ਆ ਘਰੇ ਮਾਹੌਲ ਦਾ ਮਾਹੌਲ ਕਿਵੇਂ ਆਪਣੇ ਕਣੀ?
ਠੀਕ ਆ। ਸੱਚ ਮੈਂ ਤਾਂ ਇੱਕ ਹੋਰ ਗੱਲ ਸੁਣੀ ਐ, ਭਾਬੀ ਵੋਟਾਂ 'ਚ ਖੜੀ ਹੋ ਰਹੀ ਐ।
ਕਿਵੇਂ?
ਨਾ, ਮੈਨੂੰ ਤਾਂ ਕੋਈ ਫੋਨ ਫਾਨ ਵੀ ਨਹੀਂ ਆਇਆ ਮੈਨੂੰ ਤਾਂ ਕੋਈ।
ਦੱਸਿਆ ਨਹੀਂ ਯਾਰ ਤੈਨੂੰ?
ਨਾ ਵੀ।
ਉਹ ਤਾਂ ਵੋਟਾਂ 'ਚ ਖੜਾ ਹੋਇਆ ਰੌਲਾ ਬਾਹਰ ਕੇ ਸਾਰਿਆਂ ਨੂੰ ਕਹਿੰਦੀ ਮੈਨੂੰ ਵੋਟ ਪਾਇਓ।
ਓਏ ਪੂਰੀ ਪੰਗੇ ਲੈਂਦੀਆਂ ਫਿਰਦੀਆਂ, ਕਿਹੜਾ ਪਊ ਉਹਨਾਂ ਨੂੰ ਵੋਟ ਯਾਰ, ਘਰ ਤਾਂ ਸਾਂਭਦਾ ਨਹੀਂ ਇਹਨਾਂ ਤੋਂ।
ਮੈਂ ਤਾਂ ਆਪ ਆਖਿਆ, ਮੈਂ ਬਾਈ ਨੂੰ ਤਾਂ ਪੁੱਛਿਆ, ਮੈਂ ਬਾਈ ਨੇ ਤਾਂ ਹਾਂ ਨਹੀਂ ਕਰੀ ਹੋਣੀ।
ਮੈਨੂੰ ਤਾਂ ਮੈਂ ਵੀ ਅੱਜ ਹੀ ਕਹਿਣਾ ਆ ਕੇ ਆਇਆ, ਗੱਡੀ ਖੜਾ ਕੇ ਆਇਆ ਨਾਲੇ।
ਅੱਛਾ।
ਮੈਨੂੰ ਕੋਈ ਮੇਰੇ ਨਾਲ ਗੱਲ ਵੀ ਨਹੀਂ ਹੋਈ ਕੋਈ।
ਨਾ ਨਾ, ਉਹ ਤਾਂ ਵੋਟਾਂ 'ਚ ਖੜੀ ਹੋ ਰਹੀ ਆ।
ਅੱਛਾ, ਮੈਂ ਤਾਂ ਪਾਉਣਾ ਟਿਕਟਾਂ ਫਿਰ ਇਹਨੂੰ ਐਮਐਲਏ ਦੀਆਂ। ਗੱਲ ਹੈ ਕੋਈ ਯਾਰ, ਇਹਨਾਂ ਨੇ ਮੈਂ ਨਾ ਦੱਸਣਗੀਆਂ ਨਾ ਪੁੱਛਣਗੀਆਂ ਇਹ। ਆ ਚੱਲੀਏ ਘਰੇ।
ਚੱਲ ਤੂੰ, ਮੈਂ ਕੋਈ ਨਾ ਕੰਮ ਜਾ ਕੇ ਇੱਧਰ।
ਚੰਗਾ।
ਲੈ ਦੂਜਿਆਂ ਦੇ ਘਰੇ ਅੱਗ ਲਾਉਂਦੀ ਭਾਬੀ, ਹੁਣ ਪਤਾ ਲੱਗੂ ਜੇ ਆਪਦੇ ਦੇ ਵੀ ਤੂੰ ਵੀ ਜੇ ਕੋਈ ਲੂਤੀਆਂ ਲਾਉਂਦਾ ਤਾਂ ਕੀ ਹੁੰਦਾ। ਕੋਈ ਨਾ, ਅੱਜ ਪਤਾ ਲੱਗ ਜੂਗਾ ਹੁਣ।
ਵੀਰਾਂ, ਵੀਰਾਂ,
ਹਾਂਜੀ, ਆ ਗਏ ਤੁਸੀਂ?
ਕੀ ਲੱਛਣ ਕੀਤੇ ਆ ਤੂੰ ਹੈ? ਤੈਨੂੰ ਵੋਟ ਤੈਨੂੰ ਵੋਟਾਂ 'ਚ ਕਿਹਨੇ ਖੜੀ ਕਰਨ ਨੂੰ ਕਿਹਾ ਸੀ ਵੋਟਾਂ?
ਮੈਂ ਕੀ ਕਰਤਾ? ਉਹ ਮੈਂ ਕੀ ਕਰਤਾ? ਮੈਂ ਤਾਂ ਕੁਛ ਨਹੀਂ ਕਰਿਆ।
ਤੂੰ ਤੈਨੂੰ ਮੈਂ ਬਣਾਉਣਾ ਮੇਰਾ ਐਮਐਲਏ ਦੀ ਸੀਟ ਦਵਾਉਣਾ ਤੈਨੂੰ ਮੈਂ। ਗ- ਗੱਲ ਕੀ ਕਰਦੀ ਤੂੰ ਹੈ?
ਉਹ ਮੈਂ ਕੁਛ ਨਹੀਂ ਕਰਿਆ, ਵਿਮਲਾ ਆਂਟੀ ਨੂੰ ਪਤਾ।
ਕਿਹੜੀ ਬਿਮਲਾ ਆਂਟੀ ਨੂੰ? ਹੋਰ ਹੀ ਉਂਗਲਾਂ 'ਚ ਤੇਰੇ ਚਪੇੜੇ ਪੈਣਗੇ। ਕੱਦੀ ਕੀ ਹੈ? ਚਾਹ ਨਹੀਂ, ਚਾਹ ਨਹੀਂ, ਪਾਣੀ ਨਹੀਂ ਪੁੱਛਣਾ।
ਗੱਲ ਵੀ ਨਹੀਂ ਸੁਣੀ ਮੇਰੀ। ਮੈਂ ਨਹੀਂ ਉਹ ਕਰਿਆ, ਤੁਸੀਂ ਗੱਲ ਤਾਂ ਪੂਰੀ ਸੁਣ ਲਿਆ ਕਰੋ ਮੇਰੀ।
ਕੱਲ ਕਿਵੇਂ ਮੈਨੂੰ ਕਿਹੜੀ ਆਂਟੀ?
ਆਂਟੀ ਖੜੀ ਹੁੰਦੀ ਆ, ਮੈਂ ਥੋੜੀ ਹੁੰਨੀ ਹੈਗੀ।
ਹਾਂ, ਤੂੰ ਨੱਕਾ ਟੋਕੜ ਮੈਨੂੰ ਫੋਨ ਤਾਂ ਕਰ ਲੈ, ਪੁੱਛ ਦੱਸ ਤਾਂ ਲੈ।
ਬਿਮਲਾ ਆਂਟੀ ਖੜੀ ਹੁੰਦੀ ਆ।
ਫੇਰ ਦੇ ਮਗਰ ਲੱਗ ਜਾਂਦੀ ਹੈ ਤੂੰ ਹੈ। ਖੜ ਜਾ, ਐ ਨਹੀਂ ਲੋਟ ਆਉਂਦੀ ਤੂੰ। ਟੰਬੇ ਬਣ ਕੇ ਮਾਰ ਮਾਰ ਡੱਡ ਟੂਹਾ ਸਾਂਗ ਦੂੰ।
ਮੈਂ ਨਹੀਂ ਖੜੀ ਹੁੰਦੀ, ਤੁਸੀਂ ਗੱਲ ਤਾਂ ਸੁਣੀ ਨਹੀਂ ਮੇਰੀ ਪੂਰੀ। ਆਂਟੀ ਖੜੀ ਹੁੰਦੀ ਆ, ਬਿਮਲਾ ਆਂਟੀ।
ਮੈਥੋਂ ਨਾ ਗੱਲ ਲਗੋਇਆ ਕਰ। ਚੰਗਾ ਭਲਾ ਫੋਨ ਤੇ ਤਾਂ ਮੈਂ ਫੋਨ ਤੇ ਗੱਲ ਦੱਸ ਮੈਨੂੰ, ਪੂਰੀ ਗੱਲ ਦੱਸ।
ਤੇ ਸੱਚੀ ਨਾ ਤੋੜ ਦੇ।
ਹਜੇ ਤੂੰ ਮੂਹਰੇ ਬੋਲਦੀ ਹੈਗੀ।
ਨਹੀਂ ਮੋਰੇ ਬੋਲਦੀ।
ਉਹ ਬਸ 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 ਸਤਨਾ ਬਸ, ਕੀ ਹੋ ਗਿਆ ਕਾਹਦੇ ਪਿੱਛੇ?
ਉਹ ਕਾਂ ਪੰਗੇ ਲੈ।
ਕੋਈ ਨਾ ਕੋਈ ਨਾ ਕੋਈ ਨਾ, ਤੂੰ ਤੂੰ ਬਹਿ ਜਾ।
ਵੋਟਾਂ 'ਚ ਖੜੀ ਹੁੰਦੀ ਹੈ, ਵੋਟਾਂ 'ਚ। ਹੁਣੀ ਪਵਾ ਦੂੰ ਤੈਨੂੰ ਵ- ਵੋਟਾਂ ਨਾਲੇ ਹੋਰ। ਉਹ ਕਾਂ ਨੂੰ ਗਾ ਐ ਭੈੜਾ
ਚੱਲ ਕੋਈ ਨਾ ਕੋਈ ਨਾ, ਤੂੰ ਬਹਿ ਜਾ।
ਬਾਈ ਰਾਜੂ, ਪੂਰੀ ਗੱਲ
ਲੱਗਦਾ ਯਾਰ।
ਤੂੰ ਬਾਹਰ ਵਗ ਜਾ ਭਾਬੀ, ਬਾਹਰ ਵਗ ਜਾ, ਕੋਈ ਨਾ, ਐਵੇਂ ਲੜੀ ਜਾਂਦੇ ਹੋਈ।
ਵੀ ਨਹੀਂ ਸੁਣੀ ਮੇਰੀ, ਪਹਿਲਾਂ ਹੀ ਉਹ ਕਰਦਾ ਵਾ।
ਉਹ ਕਾਹਨੂੰ ਜਾਂ ਠੰਡਾ ਰਹਿ, ਕੋਈ ਨਾ ਕੋਈ ਨਾ ਕੋਈ ਨਾ।
ਉਹ ਦੱਸ ਪੁੱਛ ਤਾਂ ਲਵੇ ਇੱਕ ਬੰਦੇ ਨੂੰ, ਕੋਈ ਸੌ ਹੁੰਦਾ ਯਾਰ ਘਰੇ।
ਵੀਰੇ, ਮੈਂ ਤਾਂ ਡਿੱਕੀ ਜਾਨੀ ਆ, ਚੱਲ ਗਿਆ, ਪਤਾ ਲੇਟ ਹੋ ਗਏ। ਹਾਂ, ਕਿਉਂ, ਕੀ ਹੋ ਗਿਆ?
ਮੈਂ ਨਹੀਂ ਜਾਂਦੀ ਕਿਤੇ ਵੀ। ਜਾ ਵੜਾ ਦੀਆਂ ਵੋਟਾਂ ਵਾਟਾਂ ਲੈਣ, ਮੈਂ ਨਹੀਂ ਜਾਂਦੀ ਭੈਣੇ। ਉਹਦਾ ਹੱਥ ਬੰਨੇ ਤੇਰੇ ਮੂਹਰੇ, ਆਪਦਾ ਆਪੇ ਸੰਭਾਲ ਲਾ।
ਕੀ ਹੋ ਗਿਆ? ਤੇ ਫਿਰ ਤੂੰ ਆਪ ਹੀ ਆਦੀ ਸੀ ਕਿ ਵੀ
ਮੈਥੋਂ ਨੀ ਤੇਰੇ ਗੱਪਾਂ 'ਚ ਫਸੀ ਦਾ, ਕਿੱਧਰ ਬਣੇਗੀ ਸਰਪੰਚੀ ਤੂੰ, ਮੈਨੂੰ ਸਭ ਦਿਖੀ ਜਾਂਦਾ ਮੈਨੂੰ।
ਤੂੰ ਮੈਨੂੰ ਆਖਿਆ ਨਹੀਂ ਸੀ ਆਦੀ ਮੈਂ ਤੇਰੇ ਨਾਲ ਆਦੀ, ਉੱਠ ਖੜ, ਉੱਠ ਖੜ।
ਠੀਕ ਆ ਨਾ? ਬਸ ਮੈਂ ਤਾਂ ਬਹੁਤ ਕੁਛ ਕਹਿ ਤਾ, ਮੈਥੋਂ ਹੋ ਗਈ ਗਲਤੀ, ਤੂੰ ਜਾ ਵੜਾ।
ਸਮਾਂ ਦੀ ਮੈਂ ਤਾਂ ਘਰੇ ਜਵਾਕਾਂ ਨਾਲ ਵੀ ਲੜੀ ਜਾਨੀ ਆ, ਤੇਰਾ ਜਮੀ ਸਰ ਗਿਆ।
ਸਾਡੇ ਘਰ ਤਾਂ ਐਡਾ ਕਲੇਸ਼ ਪੈ ਗਿਆ, ਤੈਨੂੰ ਜਵਾਕਾਂ ਪਿੱਛੇ ਲੜਾਈ ਦਾ ਵਾ।
ਫਿਰ ਮੈਨੂੰ ਕੀ ਪਤਾ, ਤੂੰ ਹੀ ਆਖਿਆ ਸੀਗਾ, ਮੈਂ ਤਾਂ ਤੇਰੀ ਮੰਨੀ ਆ, ਮੈਂ ਨੌ ਪੁੱਤ ਦੀ ਤਾਂ ਮੰਨੀ ਨਹੀਂ, ਤੇਰੀ ਮੰਨੀ।
ਰਹਿਣ ਦੇ ਆਂਟੀ, ਤੂੰ ਫੁਕਰੀਆਂ ਮਾਰਨ ਨੂੰ ਕੋਈ ਨਹੀਂ ਸਰਪੰਚ ਪੁੱਛਦਾ ਤੈਨੂੰ, ਕਿਹੜਾ ਪਾਊਗਾ ਵੋਟਾਂ ਇੱਥੋਂ, ਕਿਸੇ ਦੀ ਨਹੀਂ ਵੋਟ ਪੈਣੀ।
ਤੇ ਫਿਰ ਤੂੰ ਆਪ ਹੀ ਆਖਿਆ ਸੀ ਉਹਦੇ ਕਿ ਉੱਠ ਖੜ।
ਬਸ ਮੈਂ ਤਾਂ ਕਹਿ ਤਾ, ਮੈਥੋਂ ਹੋ ਗਈ ਗਲਤੀ, ਤੂੰ ਵਗ ਜਾ ਇੱਥੋਂ।
ਮੈਂ ਤਾਂ ਘਰੇ ਵੀ ਜਵਾਕਾਂ ਨਾਲ ਲੜਦੀ ਰਹੀ।
ਬਸ ਬਸ ਵਗ ਜਾ, ਇੰਨੇ ਨਾ ਗੱਪ ਮਾਰ ਮੇਰੇ ਕੋਲ।
ਤੂੰ ਗੱਪ ਤੂੰ ਮਾਰਿਆ ਮੈਨੂੰ ਉਹਦੇ ਗੱਪ ਮਾਰਤਾ, ਅੱਜ ਤੂੰ ਮੈਨੂੰ ਜਵਾਬ ਦੇਤਾ।
ਨਹੀਂ ਭੈਣੇ, ਤੇਰੀਆਂ ਪਾਡੀਆਂ ਨੇ ਫਸਾਤਾ ਤੈਨੂੰ, ਜਿਹੜੀਆਂ ਪਾਡੀਆਂ ਮਾਰਦੀ ਸੀ ਨਾ ਤੂੰ, ਫੁਕਰੀਆਂ ਮਾਰਦੀ ਸੀ, ਉਹਨੇ ਫਸਾਤਾ ਤੈਨੂੰ।
ਬਸ ਰਹਿਣ ਦੇ, ਪਤਾ ਹੀ ਆ ਮੈਨੂੰ ਤੇਰਾ।
ਕਿੱਥੇ ਸਿਆਪਾ ਛਿੜਿਆ ਗਾ, ਕਿੱਧਰ ਇਹਦੇ ਮਗਰ ਲੱਗ ਗਈ ਮੈਂ। ਐਵੇਂ ਨਾ ਗੱਲਾਂ ਕਰਦੀ ਇਹਦੇ ਨਾਲ, ਨਾ ਮੇਰੇ ਕੁੱਟ ਪੈਂਦੀ ਘਰੇ। ਕਿੱਥੇ ਮੈਂ ਇਹਨੂੰ ਪੰਪ ਦੇ ਦੇ ਕੇ ਆਪ ਹੀ ਫਸ ਗਈ ਮੈਂ ਤਾਂ। ਨਾ ਹੀ ਫੁਕਰੀਆਂ ਮਾਰਦੀ ਮੈਂ, ਵਧੀਆ ਰਹਿੰਦੀ ਇਹਦੇ ਨਾਲ, ਨਾ ਗੱਲ ਕਰ।
ਮੇਰਾ ਤਾਂ ਇਹੀ ਸਾਥ ਛੱਡ ਗਈ ਲੈ, ਮੈਂ ਕਿਵੇਂ ਜਿੱਤੂੰਗੀ ਹੁਣ? ਮੈਂ ਤਾਂ ਜਵਾਕਾਂ ਨੇ ਆਖਿਆ ਸੀ ਨਾ ਉੱਠ ਨਾ ਉੱਠ, ਚੱਲ ਹੁਣ ਉਹ ਛੱਡਦੀ ਆ ਪਰੇ ਖੜਾ, ਨਹੀਂ ਉੱਠਦੀ ਆਖਦੇ ਨੇ। ਜੋਤੀ ਚਾਹ ਨਹੀਂ ਬਣਾਈ ਪੁੱਤ?
ਬਹਿ ਜਾ ਮੰਮੀ, ਬਣਾ ਲੈਂਦੀ ਆ।
ਕਿਵੇਂ ਉੱਥੇ ਵੋਟਾਂ ਨਹੀਂ ਜਾਈਆਂ?
ਬਣਾ ਲੈ, ਅੱਜ ਸਿਰ ਦੁਖੀ। ਬੋਤਲਾਂ ਦੀ ਤਾਂ ਫਿਰ ਮੈਂ ਰਾਏ ਕੈਂਸਲ ਕਰਤੀ, ਫਿਰ ਤੁਸੀਂ ਦੋਨੇ ਕਹਿਣ ਲੱਗੇ ਤੁਹਾਡੀ ਵੀ ਮੰਨਣੀ ਆ।
ਕਿਉਂ? ਅੱਛਾ, ਸਾਡੀ ਤਾਂ ਕਾਹਨੂੰ ਮੰਨੀ ਹੋਣੀ ਐ, ਗੱਲ ਤਾਂ ਕੋਈ ਹੋਰ ਹੋਊ।
ਹਾਂ ਨਹੀਂ ਨਾ ਨਾ, ਗੱਲ ਤਾਂ ਕੋਈ ਵੀ ਨਹੀਂ ਹੋਰ। ਚੱਲ ਮੈਂ ਪੈਣੀ ਅੰਦਰ, ਚੰਗਾ ਮੈਨੂੰ ਚਾਹ ਲਿਆ ਦੀ।
ਹਾਂ, ਫੜਾ ਦਿੰਦੀ ਮੰਮੀ, ਕੋਈ ਨਾ।
ਠੀਕ ਹੈ।
ਹੈਂ ਜੀ, ਮੈਂ ਕੀ ਕਹਿੰਦੀ ਸੋਨੂੰ, ਮੰਮੀ ਨੂੰ ਕੀ ਹੋ ਗਿਆ?
ਹੂੰ ਮੰਮੀ ਨੂੰ ਕੀ ਹੋਣਾ ਸੀਗਾ?
ਹਾਂ, ਅੱਛਾ
ਹਾਂ, ਸਤਨਾਮ ਨੇ ਤਾਂ ਬਾਹਲਾ ਕੁੱਟਿਆ ਭਾਬੀ ਨੂੰ।
ਅੱਛਾ, ਦੱਸ।
ਹਾਂ, ਉਹਨਾਂ ਆਪਣੇ ਲੂਤੀ ਲਾਈ ਸੀ, ਉਹ ਲੂਤੀ ਉਹਨਾਂ ਨੇ ਲਾ ਕੇ ਉਹਦੇ ਪੁੱਠਾ ਪੈ ਗਿਆ ਕੰਮ।
ਅੱਛਾ ਗੇ।
ਹਾਂ, ਆਪਣਾ ਗ੍ਰਹਿ ਟਲਿਆ ਨਹੀਂ, ਮੰਮੀ ਐਵੇਂ ਘਰ ਘਰ ਵੇਚ ਵੱਟ ਕੇ ਇੱਥੇ ਲਾ ਦਿੰਦੀ।
ਹੋਰ ਆਪਾਂ ਨੂੰ ਦੁਖੀ ਕਰ ਰੱਖਿਆ ਸੀ ਇਹਨੇ।
ਹੋਰ ਆਪਾਂ ਸੌਖੇ ਹੋ ਗਏ, ਨਹੀਂ ਤਾਂ ਆਪਣਾ ਜਮਾ ਪੱਟੇ ਜਾਂਦੇ।
ਹੋਰ
ਵਧੀਆ ਹੋ ਗਿਆ, ਨਹੀਂ ਮਾਂ ਆਪਣੇ ਕੋਲ ਇਕੱਲਾ ਘਰ ਸੀਗਾ, ਵੇਚ ਕੇ ਇੱਧਰ ਵੋਟਾਂ ਚ ਲਾ ਆਂਦੀ।
ਹੋਰ ਉਹ ਵੀ ਵੇਚ ਦੰਦੀ।
ਹਾਂ, ਨਾਲੇ ਕੁਝ ਬਣਨਾ ਨਹੀਂ ਸੀ, ਉਹ ਤਾਂ ਪਤਾ ਹੀ ਹੈ।
ਚਲੋ ਆਪਣਾ ਤਾਂ ਫਾਇਦਾ ਹੀ ਹੋ ਗਿਆ।
ਚੱਲ ਆਪਣਾ ਫਾਇਦਾ ਹੋ ਗਿਆ, ਵਧੀਆ।
ਹੋਰ ਚੱਲ ਚਾਹ ਮੰਗਦੀ ਸੀ, ਮੈਂ ਉਹਨੂੰ ਚਾਹ ਦੇ ਦਾਂ।
ਚੱਲ ਚਾਹ ਤਾਂ ਦੇ ਮਾਂ ਨੂੰ।
ਹੋਰ ਆਖੂਗੀ ਚਾਹ ਵੀ ਨੀ ਲੈ ਕੇ ਆਈ।
ਹਾਂ, ਚਾਹ ਤਾਂ ਦੇ ਲੈ।
ਚਲੋ।